ਚਾਹੇ ਰਾਵਣ ਮਾੜਾ ਸੀ ਪਰ ਵਿਭੀਸ਼ਣ ਨੂੰ ਵੀ ਚੰਗਾ ਨਹੀਂ ਕਹਿੰਦੇ, ਹਨਾ? ਤਾਂ ਇਹ ਉਹ ਗੱਲ ਸਿਚੁਏਸ਼ਨ ਹੈਗੀ ਇਹਨਾਂ ਦੀ।
ਇਹ ਮੂਵਮੈਂਟ ਠੀਕ ਲੱਗੀ ਹੈ ਤੁਹਾਨੂੰ ਜਿਹੜਾ ਮੂਵ ਮਜੀਠੀਆ ਉਹਨਾਂ ਨੇ ਕੀਤਾ?
ਇਸ ਮੂਵ ਤੋਂ ਇਹ ਪਤਾ ਲੱਗਦਾ ਕਿ ਵੀ ਹੁਣ ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਸੀ ਜਾਂ ਕਹਿ ਲਓ ਉਹ ਅਕਾਲੀ ਦਲ ਸੀ, ਉਹ ਬਿਲਕੁਲ ਕਮਜ਼ੋਰ ਪੈ ਚੁੱਕਿਆ। ਜ਼ਮੀਨ ਹੇਠੋਂ ਬਦਲ ਚੁੱਕੀ ਆ। ਲੋਕ ਜਿਹੜੇ ਪੰਥਕ ਪੋਲਿਟਿਕਸ ਤੋਂ ਜਾਂ ਅਕਾਲੀ ਪੋਲਿਟਿਕਸ ਤੋਂ ਜੋ ਉਮੀਦਾਂ ਰੱਖਦੇ ਆ, ਉਹ ਇਹ ਨਹੀਂ ਪੂਰੀਆਂ ਕਰ ਸਕਦੇ।
ਬਿਕਰਮ ਮਜੀਠੀਆ ਕੀ ਗੇਮ ਪਲੇ ਕਰ ਰਹੇ ਆ ਫਿਰ, ਜਿਹੜਾ ਕੱਲ ਉਹਨਾਂ ਦਾ ਬਿਆਨ ਆਇਆ?
ਇਕੱਲਾ ਆਪਾਂ ਕਹਿ ਦਈਏ ਕਿ ਉਹਨਾਂ ਨੂੰ ਕੋਈ ਐਕਚੁਅਲੀ ਦਰਦ ਆ ਜਾਂ ਕਿਵੇਂ ਆ, ਤਾਂ ਦਰਦ ਤਾਂ ਉਦੋਂ ਵੀ ਨਾ ਜਾਗਿਆ ਜਦੋਂ ਆਪਣਾ ਬੇਅਦਬੀ ਹੋਈ ਸੀ।
ਤੁਹਾਨੂੰ ਇਹ ਲੱਗ ਰਿਹਾ ਕਿ ਹੁਣ ਸੁਖਬੀਰ ਵਰਸਸ ਮਜੀਠੀਆ ਹੋਣ ਜਾ ਰਿਹਾ?
ਇਸ ਕਾਟੋ ਕਲੇਸ਼ ਦਾ ਬਸ ਇਹੀ ਹੋਊਗਾ ਕਿ ਸੁਖਬੀਰ ਸਿੰਘ ਹੋਰ ਕਮਜ਼ੋਰ ਹੋ ਗਏ। ਮਜੀਠੀਆ ਦੇ ਚੋਂ ਐਡਵਾਂਟੇਜ ਲੈ ਕੇ ਕੋਈ ਕਰ ਸਕਦੇ ਆ, ਉਹ ਮੈਨੂੰ ਨਹੀਂ ਲੱਗਦਾ।
ਜਾਂ ਸੁਖਬੀਰ ਸਿੰਘ ਬਾਦਲ ਦੇ ਲਈ ਪ੍ਰਧਾਨਗੀ ਜਾਊਗੀ ਸੁਖਬੀਰ ਸਿੰਘ ਬਾਦਲ ਦੀ ਹੁਣ?
ਭਲੇ ਸਮਿਆਂ ਦੇ ਦੋਸਤ ਸੀਗੇ ਕਹਿ ਲਓ, ਉਹ ਹੌਲੀ ਹੌਲੀ ਛਾਲਾਂ ਮਾਰ ਰਹੇ ਆ। ਮਸਲਾ ਹੀ ਉੱਥੇ ਆ ਕਿ ਤੁਸੀਂ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਜਿਹੜੇ ਹੁਕਮਨਾਮੇ ਆ, ਉਹਨਾਂ ਨੂੰ ਬਿਲਕੁਲ ਇਨ ਬਿਨ ਉਹਨਾਂ ਨੂੰ ਉਸ ਲੈਟਰ ਤੇ ਸਪਿਰਿਟ 'ਚ ਲਾਗੂ ਨਹੀਂ ਕਰਨਾ ਚਾਹੀਦਾ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜ਼ਬਰਦਸਤ ਖਿਲਾਰਾ ਪੈਂਦਾ ਹੋਇਆ ਨਜ਼ਰ ਆ ਰਿਹਾ। ਬਿਕਰਮ ਸਿੰਘ ਮਜੀਠੀਆ ਨੇ ਉਹ ਕਰ ਦਿਖਾਇਆ ਜਿਹੜਾ ਸ਼ਾਇਦ ਅਜੇ ਕਿਸੇ ਨੇ ਸੋਚਿਆ ਨਹੀਂ ਸੀ ਕਿ ਬਿਕਰਮ ਮਜੀਠੀਆ ਵੀ ਸੁਖਬੀਰ ਸਿੰਘ ਬਾਦਲ ਹੋਣਾ ਦੇ ਖਿਲਾਫ ਖੜੇ ਹੋਣਗੇ ਜਾਂ ਸੁਖਬੀਰ ਸਿੰਘ ਬਾਦਲ ਦਾ ਧੜਾ ਔਰ ਬਿਕਰਮ ਮਜੀਠੀਆ ਦਾ ਧੜਾ ਆਹਮੋ ਸਾਹਮਣੇ ਹੁੰਦਾ ਹੋਇਆ ਨਜ਼ਰ ਆਊਗਾ, ਕਿਉਂਕਿ ਬਿਕਰਮ ਮਜੀਠੀਆ ਨੇ ਅੰਤਰਿਮ ਕਮੇਟੀ ਦੇ ਫੈਸਲੇ ਤੇ ਸਵਾਲ ਚੁੱਕ ਦਿੱਤੇ ਆ ਔਰ ਉਸ ਤੋਂ ਬਾਅਦ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦਾ ਬਿਆਨ ਆਇਆ। ਬੜਾ ਸਖਤ ਬਿਆਨ ਸੀਗਾ ਜਿਹੜਾ ਪ੍ਰੈਸ ਨੋਟ ਛਪ ਕੇ ਆਇਆ। ਉਹਦੇ ਵਿੱਚ ਲਿਖਿਆ ਗਿਆ ਕਿ ਬਿਕਰਮ ਮਜੀਠੀਆ ਨੇ ਪਿੱਠ 'ਚ ਛੁਰਾ ਮਾਰਿਆ ਸੁਖਬੀਰ ਸਿੰਘ ਬਾਦਲ ਹੋਣਾ ਦੇ। ਤਾਂ ਸਾਡੇ ਨਾਲ ਸਰਦਾਰ ਅਜੇਪਾਲ ਸਿੰਘ ਬਰਾੜ ਨੇ ਔਰ ਇਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਸਿਆਸੀ ਮਾਹਰ ਨੇ, ਟਿੱਪਣੀਕਾਰ ਨੇ। ਬਰਾੜ ਸਾਹਿਬ, ਕਿਵੇਂ ਦੇਖਦੇ ਇਸ ਪੂਰੇ ਮਸਲੇ ਨੂੰ, ਅਕਾਲੀ ਦਲ ਦੀ ਸਿਆਸਤ ਕਿੱਧਰਲੇ ਪਾਸੇ ਜਾਊਗੀ? ਬਰਾੜ ਸਾਹਿਬ, ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ ਤਾਂ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਘਟਨਾਕ੍ਰਮ ਅਕਾਲੀ ਦਲ ਦੀ ਸਿਆਸਤ ਦੇ ਵਿੱਚ ਵਾਪਰ ਰਹੇ ਆ, ਇਹਨਾਂ ਪੂਰੇ ਘਟਨਾਕ੍ਰਮਾਂ ਨੂੰ ਕਿਵੇਂ ਦੇਖਦੇ ਹੋ ਔਰ ਕੱਲ ਜਿਹੜਾ ਸਭ ਤੋਂ ਵੱਡਾ ਘਟਨਾਕ੍ਰਮ ਹੋਇਆ, ਐਕਸ਼ਨ ਰਿਐਕਸ਼ਨ ਦੋਵੇਂ ਚੀਜ਼ਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਵੇਖੋ ਜੀ, ਜਿਵੇਂ ਹੁਣ ਉਹ ਨਈਆ ਡੁੱਬ ਰਹੀ ਆ, ਹਨਾ, ਬੇੜੀ ਡੁੱਬ ਰਹੀ ਆ, ਤਾਂ ਉਹਦੇ ਵਿੱਚੋਂ ਜਿਹੜੇ ਉਹਨਾਂ ਦੇ ਫੇਅਰ ਵੈਦਰ ਫਰੈਂਡ ਸੀ, ਜਿਹੜੇ ਭਲੇ ਸਮਿਆਂ ਦੇ ਦੋਸਤ ਸੀਗੇ ਕਹਿ ਲਓ, ਉਹ ਹੌਲੀ ਹੌਲੀ ਛਾਲਾਂ ਮਾਰ ਰਹੇ ਆ। ਪਹਿਲਾਂ ਆਪਾਂ ਵੇਖਿਆ ਕਿ ਜਿਹੜੇ ਸੋ ਕਾਲਡ ਬਾਗੀ ਕਹਿ ਕੇ ਬਾਹਰ ਆਏ, ਹਨਾ, ਉਹ ਵੀ ਤਾਂ ਪਹਿਲਾਂ ਨਾਲ ਹੀ ਜੁੜੇ ਰਹੇ ਨਾ ਅਖੀਰ ਤੱਕ, ਤੇ ਹੁਣ ਉਹ ਬਾਹਰ ਤਾਂ ਆਏ ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਹੁਣ ਮਤਲਬ ਸੁਖਬੀਰ ਬਾਦਲ ਉਹਨਾਂ ਨੂੰ ਜਿੱਤ ਨਹੀਂ ਦਵਾ ਸਕਦਾ, ਠੀਕ ਹੈ, ਉਹਦਾ ਬੈਗੇਜ ਭਾਰੀ ਹੋ ਗਿਆ। ਦੂਜਾ ਹੁਣ ਜਦੋਂ ਅਗਲੀ ਸਟੇਜ ਆਈ ਹੈ, ਜਦੋਂ ਦੇਖੋ ਪ੍ਰੋਟੈਸਟ ਸ਼ੁਰੂ ਹੋ ਗਈਆਂ, ਪਬਲਿਕ ਡਿਸਕੰਟੈਂਟ ਹੋ ਗਿਆ ਕਿ ਇਹ ਜਥੇਦਾਰਾਂ ਸਾਹਿਬ ਨੂੰ ਕਿਵੇਂ ਹਟਾਇਆ ਗਿਆ, ਤਾਂ ਉਹਦਾ ਮੌਕਾ ਵੇਖ ਕੇ ਇਹ ਜਿਹੜਾ ਮਜੀਠੀਏ ਦਾ ਧੜਾ ਕਹਿ ਲਓ ਜਾਂ ਮਜੀਠੀਆ ਸਾਹਿਬ ਨੇ ਜਿਹੜਾ ਇਹ ਬਿਆਨ ਦਿੱਤਾ ਹੈਗਾ, ਤੇ ਇਹ ਕੋਈ ਆਪਾਂ ਇਹ ਕਹਿ ਦਈਏ ਕਿ ਕੋਈ ਇਹ ਇਕੱਲਾ ਆਪਾਂ ਕਹਿ ਦਈਏ ਕਿ ਉਹਨਾਂ ਨੂੰ ਕੋਈ ਐਕਚੁਅਲੀ ਦਰਦ ਆ ਜਾਂ ਕਿਵੇਂ ਆ, ਤਾਂ ਦਰਦ ਤਾਂ ਉਦੋਂ ਵੀ ਨਾ ਜਾਗਿਆ ਜਦੋਂ ਆਪਣਾ ਬੇਅਦਬੀ ਹੋਈ ਸੀ, ਜਾਂ ਉਦੋਂ ਵੱਡੀ ਗੱਲ ਤਾਂ ਕਿਤੇ ਨਹੀਂ ਨਾ ਹੋਈ ਸੀ। ਤਾਂ ਇਹ ਹੁਣ ਤਾਂ ਇਹ ਆ ਕਿ ਵੀ ਚੂਹੇ ਛਾਲਾਂ ਮਾਰ ਰਹੇ ਆ ਇੱਕ ਡੁੱਬਦੀ ਹੋਈ ਉਹਦੇ ਚੋਂ। ਤੇ ਜਿਹੜਾ ਬਿਆਨ ਦੀ ਗੱਲ ਆਪਾਂ ਕਰਦੇ ਆ, ਭੂੰਦੜ ਸਾਹਿਬ ਦਾ ਬਿਆਨ ਆ, ਉਹ ਆਮ ਤੌਰ ਤੇ ਪ੍ਰੈਸ ਨੋਟਸ ਜਿਹੜੇ ਹੁੰਦੇ ਆ ਲੀਡਰਾਂ ਦੇ, ਉਹ ਲਿਖੇ ਜਾਂਦੇ ਹੁੰਦੇ ਆ। ਤਾਂ ਕਿਹਦਾ ਮਤਲਬ ਇੰਸਟਰਕਸ਼ਨ ਕੋਈ ਹੋਰ ਦਿੰਦਾ ਉਹ ਭੂੰਦੜ ਸਾਹਿਬ ਦੇ ਪ੍ਰੈਸ ਨੋਟਸ ਦੀ, ਉਹ ਕੌਣ ਦਿੰਦਾ, ਕਿੱਥੋਂ ਦਿੰਦਾ, ਪਰਿਵਾਰ ਚੋਂ ਕੋਈ ਦਿੰਦਾ ਜਾਂ ਕੌਣ ਦਿੰਦਾ, ਇਹ ਆਪਾਂ ਨੂੰ ਪਤਾ ਨਹੀਂ ਕੌਣ ਲਿਖਦਾ।
ਯਾਨੀ ਕਿ ਜਿਹੜਾ ਭੂੰਦੜ ਹੋਣਾਂ ਦਾ ਬਿਆਨ ਸੀ ਉਹ ਕੰਸਰਨ ਯਾਨੀ ਲਿਖਿਆ ਕਿਸੇ ਹੋਰ ਨੇ, ਭੂੰਦੜ ਹੋਣਾਂ ਦਾ ਨੂੰ ਤਾਂ ਕਹਿਤਾ ਕਿ ਆਹ ਬਿਆਨ ਲਿਖਤਾ।
ਇਹ ਜਨਰਲ ਰਿਹਾ। ਵੇਖੋ, ਪਹਿਲਾਂ ਚੰਦੂ ਮਾਜਰਾ ਸਾਹਿਬ ਦਾ ਵੀ ਇੱਕ ਬਿਆਨ ਹੁੰਦਾ ਨਾ ਕਿ ਵੀ ਡੇਰੇ ਦੇ ਹੱਕ 'ਚ ਆਇਆ ਵਿਆ, ਜਿਹੜਾ ਬਾਅਦ ਚੋਂ ਡਿਨਾਈ ਕਰਦੇ ਆ, ਜਿਹੜਾ ਅਕਾਲ ਤਖਤ ਸਾਹਿਬ ਤੇ ਵੀ ਰੌਲਾ ਪਿਆ ਸੀ।
ਜਿਹੜਾ ਅਕਾਲ ਤਖਤ ਸਾਹਿਬ ਤੇ ਵੀ ਰੌਲਾ ਪਿਆ।
ਤਾਂ ਉਹ ਬੜਾ ਕਲੀਅਰ ਹੈਗਾ ਕਿ ਵੀ ਬਿਆਨ ਜਿਹੜੇ ਹੁੰਦੇ ਆ, ਵੈਸੇ ਵੀ ਬਿਆਨ ਆਪਾਂ ਵੇਖਦੇ ਜਿਹੜੇ ਪ੍ਰੈਸ ਨੋਟਸ ਹੁੰਦੇ ਆ, ਲੀਡਰ ਕੋਲੇ ਕਿਹੜਾ ਟਾਈਮ ਹੁੰਦਾ ਕਿ ਉਹ ਬੈਠ ਕੇ ਪ੍ਰੈਸ ਨੋਟ ਲਿਖੇ ਸਾਰਾ, ਪ੍ਰੈਸ ਨੋਟਸ ਕੋਈ ਹੋਰ ਲਿਖ ਰਿਹਾ ਹੁੰਦਾ। ਪਰ ਜੇ ਆਪਾਂ ਕਹੀਏ ਵੀ ਭੂੰਦੜ ਸਾਹਿਬ ਬਿਲਕੁਲ ਡਿਨਾਈ ਕਰਦੇ, ਹਾਂ ਉਹ ਇੰਨਾ ਹਾਰਡ ਨਹੀਂ ਹੋ ਸਕਦਾ ਜਿਵੇਂ ਉਹ ਕਹਿ ਰਹੇ ਆ ਕਿ ਮੈਂ ਇੰਨਾ ਹਾਰਡ ਨਹੀਂ ਬੋਲ ਸਕਦਾ, ਪਰ ਇਫੈਕਟ ਉਸੇ ਤੇ ਹੀ ਜਾ ਰਿਹਾ ਸੀ। ਉਹਦੇ ਵਿੱਚ ਨਾ ਦੋ ਜਿਹੜੇ ਕਰਕਸ ਪੁਆਇੰਟ ਹੈਗੇ ਆ ਉਸ ਬਿਆਨ ਦੇ ਵਿੱਚ। ਪਹਿਲਾਂ ਤਾਂ ਇਹ ਜਿਹੜਾ ਪਿੱਠ ਤੇ ਛੁਰਾ ਮਾਰਿਆ, ਚਲੋ ਉਹ ਪਿੱਠ ਤੇ ਛੁਰਾ ਆਪਾਂ ਇੱਕ ਮੁਹਾਵਰੇ ਦੇ ਤੌਰ ਤੇ ਵਰਤਦੇ ਆ, ਪਰ ਡੈਫੀਨੇਟਲੀ ਉਹਨਾਂ ਨੇ ਇਹ ਤਾਂ ਕਿਹਾ ਨਾ ਵੀ ਤੁਸੀਂ ਸਹੀ ਨਹੀਂ ਕੀਤਾ, ਵੀ ਤੁਹਾਨੂੰ ਤਾਂ ਪਾਲਿਆ ਸੀ, ਮਿਹਣੋ ਮਿਹਣੀ ਤਾਂ ਹੋਏ ਆ ਉਸ ਬਿਆਨ 'ਚ, ਉਹਨੂੰ ਤਾਂ ਉਹ ਵੀ ਨਹੀਂ ਡਿਨਾਈ ਕਰ ਰਹੇ। ਦੂਜੀ ਗੱਲ ਇਹ ਆ ਕਿ ਵੀ ਜਿਹੜਾ ਉਹਨਾਂ ਨੇ ਕਿਹਾ ਵੀ ਅਸੀਂ ਵੀ ਅਕਾਲ ਤਖਤ ਸਾਹਿਬ ਦੇ ਮੁਦਈ ਆ, ਵੀ ਜੇ ਤੁਸੀਂ ਅਕਾਲ ਤਖਤ ਸਾਹਿਬ ਦੇ ਮੁਦਈ ਹੋ, ਜੇ ਤੁਸੀਂ ਅਕਾਲ ਤਖਤ ਸਾਹਿਬ ਦਾ ਕਹਿ ਰਹੇ ਹੋ, ਫਿਰ ਤਾਂ ਡਿਫਰੈਂਸਸ ਹੀ ਕੋਈ ਨਹੀਂ, ਫਿਰ ਤਾਂ ਰੌਲਾ ਹੀ ਕੋਈ ਨਹੀਂ, ਫਿਰ ਤਾਂ ਤੁਸੀਂ ਹੁਕਮਨਾਮਾ ਲਾਗੂ ਕਰੋ, ਅਕਾਲ ਤਖਤ ਸਾਹਿਬ ਦੇ ਜਥੇਦਾਰ ਬਦਲਣ ਦੀ ਤੁਹਾਨੂੰ ਲੋੜ ਨਹੀਂ ਸੀ, ਕੋਈ ਤਰੀਕਾਕਾਰ ਇਹ ਅਪਣਾਉਣ ਦੀ ਲੋੜ ਨਹੀਂ ਸੀ, ਫਿਰ ਤਾਂ ਕਿਸੇ ਨਾਲ ਪ੍ਰੋਬਲਮ ਹੀ ਕਿਸੇ ਨੂੰ ਕਿਸੇ ਨਾਲ ਹੈ ਨਹੀਂ ਗੀ। ਮਸਲਾ ਹੀ ਉੱਥੇ ਆ ਕਿ ਤੁਸੀਂ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਜਿਹੜੇ ਹੁਕਮਨਾਮੇ ਆ ਉਹਨਾਂ ਨੂੰ ਬਿਲਕੁਲ ਇਨ ਬਿਨ ਉਹਨਾਂ ਨੂੰ ਉਸ ਲੈਟਰ ਤੇ ਸਪਿਰਿਟ 'ਚ ਲਾਗੂ ਨਹੀਂ ਕਰਨਾ ਚਾਹੁੰਦੇ।
ਅੱਛਾ, ਪਰ ਜਿਹੜਾ ਕੱਲ੍ਹ ਦਾ ਘਟਨਾਕ੍ਰਮ ਹੋਇਆ, ਬਾਕੀਆਂ ਤੇ ਵੀ ਆਪਾਂ ਡਿਸਕਸ ਕਰਦੇ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਅਚਾਨਕ ਬਿਕਰਮ ਮਜੀਠੀਆ ਹੁਣੀ ਪ੍ਰਗਟ ਹੁੰਦੇ ਆ, ਅਚਾਨਕ ਆਉਂਦੇ ਆ ਔਰ ਉਹਨਾਂ ਦੇ ਨਾਲ ਸੱਤ ਅੱਠ ਲੀਡਰ ਸੀ, ਸ਼ਰਨਜੀਤ ਢਿੱਲੋਂ ਵੀ ਤੇ ਹੋਰ ਕਈ ਲੀਡਰ ਵੀ, ਉਹਨਾਂ ਦੇ ਵਿੱਚੋਂ ਇੱਕ ਜਣੇ ਨੇ ਅਸਤੀਫਾ ਵੀ ਦੇ ਦਿੱਤਾ। ਔਰ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਅਚਾਨਕ, ਹਾਲਾਂਕਿ ਤੁਸੀਂ ਜ਼ਿਕਰ ਕੀਤਾ ਪਹਿਲਾਂ ਕਿ ਅਚਾਨਕ ਇਹ ਦਰਦ ਕਿਵੇਂ ਜਾਗ ਗਿਆ, ਪਰ ਬਿਕਰਮ ਮਜੀਠੀਆ ਕੀ ਗੇਮ ਪਲੇ ਕਰ ਰਹੇ ਆ ਫਿਰ? ਜਿਹੜਾ ਕੱਲ੍ਹ ਉਹਨਾਂ ਦਾ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਜਥੇਦਾਰਾਂ ਨੂੰ ਹਟਾਉਣ ਵਾਲਾ ਫੈਸਲਾ ਗਲਤ ਸੀ, ਅੰਤਰਿਮ ਕਮੇਟੀ ਤੇ ਜਿਸ ਤਰ੍ਹਾਂ ਉਹਨਾਂ ਨੇ ਸਵਾਲ ਚੁੱਕੇ ਆ।
ਵੇਖੋ, ਇਹ ਆਪਾਂ ਨੂੰ ਇੱਕ ਪਤਾ ਹੀ ਸੀਗਾ ਕਿ ਇਹਨਾਂ ਦੇ ਜਿਹੜੇ ਹੈਗਾ ਇੱਕ ਦੂਜੇ ਨਾਲ ਸੁਖਾਵਾਂ ਨਹੀਂ ਚੱਲ ਰਿਹਾ ਇਹਨਾਂ ਦਾ। ਜਦੋਂ ਦੇ ਬਿਕਰਮ ਮਜੀਠੀਆ ਜੇਲ੍ਹ ਗਏ ਸੀ, ਉਦੋਂ ਪਹਿਲਾਂ ਵੀ ਵੇਖੋ ਬਾਦਲ ਸਾਹਿਬ ਕਈ ਵਾਰੀ ਟਿੱਪਣੀ ਕਰ ਜਾਂਦੇ ਸੀ, ਸੋ ਉਹ ਇੰਨਾ ਕੋਰਡੀਅਲ ਰਿਲੇਸ਼ਨ ਨਹੀਂ ਸੀਗਾ। ਤੇ ਇਹ ਵੀ ਲੋਕਾਂ ਦਾ ਤਾਂ ਕਹਿਣਾ ਹੁੰਦਾ ਸੀਗਾ ਕਿ ਬੀਬੀ ਜੀ ਹਰਾਂ ਨੇ ਇਹਨੂੰ, ਬੀਬਾ ਜੀ ਹਰਾਂ ਨੇ, ਬੀਬੀ ਹਰਸਿਮਰਤ ਬਾਦਲ ਨੇ ਉਹਨਾਂ ਨੂੰ ਬਾਈ ਫੋਰਸ ਹੀ ਲਿਆਂਦਾ ਸੀ, ਪ੍ਰੈਸ਼ਰ ਪਾ ਕੇ ਕਿ ਮੇਰਾ ਭਰਾ ਆਉਣਾ ਚਾਹੀਦਾ। ਸੋ ਕਿਤੇ ਨਾ ਕਿਤੇ ਉਹ ਡਿਫਰੈਂਸਸ ਤਾਂ ਸੀਗੇ ਹੀ ਸੀਗੇ, ਪਰ ਜਿਹੜਾ ਗੱਲ ਹੋਈ ਆ ਕੱਲ੍ਹ ਹੋਈ ਆ, ਉਹ ਕੋਈ ਆਏ ਨਾ ਇਤਿਹਾਸ ਵਿੱਚ ਵੀ ਇੰਝ ਬੜੇ ਵਾਕਿਆ ਹੋਏ, ਵਿਭੀਸ਼ਣ ਆ ਗਿਆ, ਬਰੂਟਸ ਆ ਗਿਆ ਸੀ ਜੂਲੀਅਸ ਸੀਜ਼ਰ ਦੇ ਉਲਟਾ ਨਾ, ਬੜਾ ਕੁਝ ਹੋਇਆ। ਤੇ ਐਂ ਕਈ ਵਾਰੀ ਬਹੁਤ ਕਰੀਬੀ ਜਿਹੜੇ ਹੁੰਦੇ ਆ ਹਨਾ, ਉਹੀ ਤੁਹਾਨੂੰ ਅਖੀਰਲੇ ਸਮਿਆਂ 'ਚ ਛੱਡ ਜਾਂਦੇ ਹੈਗੇ ਆ। ਤਾਂ ਇਹ ਆ ਕਿ ਵੀ ਉਹਦੇ ਪਲਾਨ ਤਾਂ ਉਹਦੇ ਦਿਮਾਗ 'ਚ ਹੋਣੀ ਹੈ ਕਿ ਮੈਂ ਵੇਖ ਰਿਹਾ ਹੋਣਗੇ ਉਹ, ਆਫਟਰ ਆਲ ਸਿਆਸਤਦਾਨ ਹੈਗੇ ਆ, ਉਹਨਾਂ ਨੇ ਵੇਖੋ ਉੱਥੇ ਭਰਤੀ ਵੀ ਨਹੀਂ ਆਪਦੇ ਏਰੀਏ 'ਚ ਕੀਤੀ ਸੀਗੀ ਆ ਜਿਹੜੀ ਚੱਲ ਰਹੀ ਸੀਗੀ, ਇਹ ਵੀ ਇਹ ਤੋਂ ਵੀ ਉਹ ਪਾਸੇ ਰਹੇ। ਸੋ ਉਹ ਡਿਫਰੈਂਸਸ ਤਾਂ ਸੀਗੇ, ਉਹ ਰਾਈਟ ਮੋਮੈਂਟ ਕਦੋਂ ਉਹਨਾਂ ਨੇ ਸਟ੍ਰਾਈਕ ਕਰਨਾ ਉਹ ਵੇਖ ਰਹੇ ਸੀਗੇ, ਤੇ ਉਹ ਸ਼ਾਇਦ ਉਹਨਾਂ ਵਾਸਤੇ ਇਹ ਰਾਈਟ ਮੋਮੈਂਟ ਸੀਗੀ ਕਿ ਮੈਂ ਸਟ੍ਰਾਈਕ ਕਰਾਂ। ਇਹ ਨਹੀਂ ਆਪਾਂ ਕਹਿ ਸਕਦੇ ਕਿ ਕੋਈ ਅਚਾਨਕ ਉਹਨਾਂ ਨੂੰ ਇਸ ਫੈਸਲੇ ਕਰਕੇ ਇਹ ਡਿਸੀਜਨ ਆ, ਮੇਰਾ ਖਿਆਲ ਹੈ ਵੈਲ ਥਾਟ ਓਵਰ ਡਿਸੀਜਨ ਆ, ਸਿਰਫ ਮੋਮੈਂਟ ਸੋਚ ਰਹੇ ਹੋਣੇ ਕਿ ਮੈਂ ਕਦੋਂ ਸਟ੍ਰਾਈਕ ਕਰਾਂ।
ਪਰ ਇਹ ਇਹ ਮੋਮੈਂਟ ਤੁਹਾਨੂੰ ਕਿਵੇਂ ਦੀ ਲੱਗੀ ਹੈ? ਜਿਹੜੀ ਇਹ ਮੋਮੈਂਟ ਸੀਗੀ, ਇਹ ਮੋਮੈਂਟ ਠੀਕ ਲੱਗੀ ਹੈ ਤੁਹਾਨੂੰ, ਜਿਹੜਾ ਮੂਵ ਮਜੀਠੀਆ ਹੁਣਾਂ ਨੇ ਕੀਤਾ?
ਨਹੀਂ, ਹੁਣ ਮੇਰਾ ਖਿਆਲ ਲੋਕਾਂ 'ਚ ਜੇ ਆਪਾਂ ਸੋਚੀਏ ਕਿ ਉਹਨਾਂ ਦੇ ਵਾਸਤੇ ਸਿੰਪਥੀ ਹੋ ਜੂ, ਨਹੀਂ ਹੋਊਗੀ, ਰਾਦਰ ਕਾਊਂਟਰ ਪ੍ਰੋਡਕਟਿਵ ਹੋਊਗੀ ਐਜ਼ ਅ ਪਰਸਨ ਕਿ ਵੀ ਤੂੰ ਬਿਲਕੁਲ ਹੀ ਜਦੋਂ ਬੇੜੀ ਡੁੱਬ ਰਹੀ ਸੀ। ਆਫਟਰ ਆਲ ਲੋਕ ਚਾਹੇ ਰਾਵਣ ਮਾੜਾ ਸੀ ਪਰ ਵਿਭੀਸ਼ਣ ਨੂੰ ਵੀ ਚੰਗਾ ਨਹੀਂ ਕਹਿੰਦੇ, ਹਨਾ? ਤਾਂ ਇਹ ਉਹ ਗੱਲ ਸਿਚੁਏਸ਼ਨ ਹੈਗੀ ਇਹਨਾਂ ਦੀ। ਬਟ ਜੇ ਵੈਸੇ ਵੇਖੋ ਤੁਸੀਂ ਓਵਰਆਲ, ਤਾਂ ਹੁਣ ਇੱਕ ਗੱਲ ਤਾਂ ਬੜੀ ਕਲੀਅਰ ਰਿਫਲੈਕਟ ਹੁੰਦੀ ਹੈ ਕਿ ਇਸ ਮੂਵ ਤੋਂ ਇਹ ਪਤਾ ਲੱਗਦਾ ਕਿ ਵੀ ਹੁਣ ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਸੀ ਜਾਂ ਕਹਿ ਲਓ ਉਹ ਅਕਾਲੀ ਦਲ ਸੀ, ਉਹ ਬਿਲਕੁਲ ਕਮਜ਼ੋਰ ਪੈ ਚੁੱਕਿਆ, ਕਮਿਊਨਿਟੀ 'ਚ ਅਲੱਗ ਥਲੱਗ ਹੋ ਚੁੱਕਿਆ, ਕੌਮ 'ਚ ਉਹਦੇ ਅਗੇਂਸਟ ਜੋ ਹੈਗੀ ਹੈ ਬਈ ਈਵਨ ਬਹੁਤ ਨੇੜੇ ਵਾਲੇ ਵੀ ਉਹਨਾਂ ਨੂੰ ਇਸ ਗੱਲ ਤੇ ਛੱਡਦੇ ਜਾ ਰਹੇ ਹੈ।
ਤੇ ਜਿਹੜੀ ਅਕਾਲੀ ਦਲ ਸੁਧਾਰ ਲਹਿਰ ਵਾਲੇ ਆ, ਜਿਹੜੇ ਬਾਗੀ ਆਪਾਂ ਕਹਿੰਦੇ ਪਹਿਲਾਂ ਬਾਗੀ ਹੋਏ ਸੀਗੇ, ਹਾਲਾਂਕਿ ਮਜੀਠੀਆ ਹੁਣੀ ਉਹਨਾਂ ਨੂੰ ਕ੍ਰਿਟੀਸਾਈਜ਼ ਕਰਦੇ ਸੀਗੇ ਕਿ ਇਹ ਤਾਂ ਨਾਗਪੁਰੋਂ ਚੱਲਦਾ ਅਕਾਲੀ ਦਲ, ਉਹ ਬੰਦੇ ਆ, ਔਰ ਉਹ ਸਾਰੇ ਬਿਕਰਮ ਮਜੀਠੀਆ ਹੁਣਾਂ ਦੀ ਹਮਾਇਤ ਕਰਨ ਲੱਗ ਗਏ। ਕੱਲ੍ਹ ਤੋਂ ਸਭ ਦੇ ਬਿਆਨ ਆ ਗਏ ਆ, ਇਹ ਵਾਲੀ ਹੁਣੀ ਵੀ ਨਾਲ ਖੜ ਗਏ ਆ ਮਜੀਠੀਆ ਹੁਣਾਂ ਦੇ, ਬੀਬੀ ਜਗੀਰ ਕੌਰ ਤੋਂ ਲੈ ਕੇ ਚੰਦੂ ਮਾਜਰਾ, ਢੀਂਡਸਾ, ਸਭ ਮਜੀਠੀਆ ਦੀ ਸਪੋਰਟ ਕਰ ਰਹੇ ਕਿ ਮਜੀਠੀਆ ਨੇ ਬਹੁਤ ਵਧੀਆ ਗੱਲ ਕਹੀ ਹੈ।
ਇਹਨਾਂ ਲੋਕਾਂ ਦੇ ਤਾਂ ਕੋਈ ਵੇਖੋ ਨਾ ਆਪਾਂ ਵੇਖਿਆ ਸਟੈਂਡ ਹੈ ਨਹੀਂ, ਹਨਾ। ਹੁਣ ਇਹ ਬਾਗੀ ਕਹਿਣਾ ਤਾਂ ਸ਼ਬਦ ਹੀ ਗਲਤ ਹੈ ਇਹਨਾਂ ਵਾਸਤੇ, ਹਨਾ। ਬਾਗੀ ਤਾਂ ਨਹੀਂ ਇਹ ਹੋਏ ਸੀ, ਇਹ ਤਾਂ ਇਹ ਆ ਕਹਿ ਲਓ ਵੀ ਕਿ ਮੌਕਾ ਇਹਨਾਂ ਨੇ ਵੇਖਿਆ ਕਿ ਹੁਣ ਜਿਵੇਂ ਮੈਂ ਪਹਿਲਾਂ ਵੀ ਆਖਿਆ ਤਾਂ ਇਹ ਤਾਂ ਡਿਜ਼ਰਟ, ਮਤਲਬ ਉਹਨਾਂ ਨੇ ਵੇਖਿਆ ਕਿ ਹੁਣ ਸਾਨੂੰ ਪਾਸੇ ਹੋਣ 'ਚ ਫਾਇਦਾ ਹੈ, ਸੋ ਇਹ ਆ। ਪਰ ਕਿਉਂਕਿ ਸਾਹਮਣਾ ਕਮਜ਼ੋਰ ਹੋ ਰਿਹਾ ਜਿਹਦੇ ਨਾਲ ਉਹਨਾਂ ਦਾ ਮੁਕਾਬਲਾ ਹੈ ਜਾਂ ਜਿਹਨੂੰ ਉਹ ਢਾਉਣ ਲੱਗੇ ਵੀ ਸੀ ਤੇ ਹਾਲੇ ਤੱਕ ਮਤਲਬ ਟਕਰਾਅ ਹੋਰ ਤਰ੍ਹਾਂ ਦਾ ਚੱਲ ਰਿਹਾ ਸੀ, ਤੇ ਜਦੋਂ ਉਹ ਕਮਜ਼ੋਰ ਹੁੰਦਾ ਤਾਂ ਨੈਚੁਰਲੀ ਇਹ welcome ਕਰਨਗੇ। ਪੋਲੀਟੀਸ਼ੀਅਨਸ ਦੇ ਵਿੱਚ ਤਾਂ ਇਹ ਆਮ ਵੇਖਿਆ ਗਿਆ ਹੀ ਹੈ ਜੀ।
ਪਰ ਬਿਕਰਮ ਮਜੀਠੀਆ ਨੇ ਅਜੇਪਾਲ ਜੀ ਸਵਾਲ ਚੁੱਕੇ ਅੰਤਰਿਮ ਕਮੇਟੀ ਦੇ ਫੈਸਲੇ ਤੇ, ਪਰ ਇਹ ਪ੍ਰੈਸ ਨੋਟ ਜਿਹੜਾ ਆਇਆ ਸਿੱਧਾ ਰਿਲੇਟ ਕਰ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਜੋੜ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਇਸ ਚੀਜ਼ ਨੂੰ ਕਿਵੇਂ ਰਿਲੇਟ ਕੀਤਾ ਜਾਵੇ?
ਵੇਖੋ ਜੀ, ਜੋ ਉਹਨਾਂ ਨੇ ਜੋ ਬਿਆਨ ਜੋ ਵੇਖੋ ਸੁਖਬੀਰ ਸਿੰਘ ਮਜੀਠੀਆ ਸੌਰੀ ਮਜੀਠੀਆ ਸਾਹਿਬ ਬੋਲ ਕੁਛ ਰਹੇ ਆ, ਜਿਹੜਾ ਉਹਨਾਂ ਨੇ ਸਟੇਟਮੈਂਟ ਸਾਈਨ ਕੀਤੀ ਆ ਉਹ ਤਾਂ ਉਹਨਾਂ ਨੇ ਇਹ ਕਿਹਾ ਵੀ ਆਓ ਇਕੱਠੇ ਹੋਈਏ ਤੇ ਆਏ ਆ ਨਾ, ਅਸੀਂ ਦੁਖੀ ਆ ਇਸ ਟਾਈਮ, ਠੀਕ ਆ, ਉਹ ਬਿਲਕੁਲ ਡਿਫਰੈਂਟ ਪਲੇਟਫਾਰਮ ਤੇ ਗਏ ਆ। ਪਰ ਜਿਹੜਾ ਉਹਨਾਂ ਦਾ ਰਿਐਕਸ਼ਨ ਆਇਆ ਹਨਾ, ਰਿਐਕਸ਼ਨ ਨੇ ਇਹ ਗੱਲ ਨੰਗੀ ਚਿੱਟੀ ਕਰਤੀ ਕਿ ਵੀ ਇਹ ਸਾਰਾ ਕੁਝ ਸੁਖਬੀਰ ਸਿੰਘ ਬਾਦਲ ਹੀ ਕੰਟਰੋਲ ਕਰਦੇ। ਹਾਲਾਂਕਿ ਇਹ ਭੂੰਦੜ ਸਾਹਿਬ ਦਾ ਬਿਆਨ ਹੋਣਾ ਹੀ ਨਹੀਂ ਚਾਹੀਦਾ ਸੀਗਾ, ਕਿਉਂਕਿ ਜੇ ਉਹ ਕਹਿੰਦੇ ਵੀ ਐਸਜੀਪੀਸੀ ਇੰਡੀਪੈਂਡੈਂਟ ਬਾਡੀ ਆ, ਇਹ ਆਪੇ ਹੀ ਆਪਦੇ ਫੈਸਲੇ ਲੈਂਦੀ ਆ, ਅਸੀਂ ਨਹੀਂ ਕੰਟਰੋਲ ਕਰਦੇ ਉਹਨੂੰ, ਤਾਂ ਉਹਨਾਂ ਨੇ ਤਾਂ ਮਜੀਠੀਆ ਨੇ ਤਾਂ ਬਿਆਨ ਜਿਹੜਾ ਸਵਾਲ ਚੱਕੇ ਸੀ ਉਹ ਅੰਤਰਿਮ ਕਮੇਟੀ ਤੇ ਚੱਕੇ ਸੀ, ਤਾਂ ਉਹਨਾਂ ਨੂੰ ਆਹ ਨਹੀਂ ਕਹਿਣਾ ਚਾਹੀਦਾ ਸੀਗਾ।
ਜੇ ਉਹ ਕਹਿੰਦੇ ਚਲੋ ਪਿੱਠ 'ਚ ਛੁਰਾ ਮਾਰਿਆ ਵੀ ਨਹੀਂ ਮੈਂ ਕਿਹਾ, ਤੇ ਬਾਕੀ ਰਿਮੇਨਿੰਗ ਵੀ ਤਾਂ ਉਹਨਾਂ ਨੇ ਜਿਹੜੇ ਮਿਹਣੇ ਮਾਰੇ ਉਸ ਬਿਆਨ 'ਚ ਕਿ ਵੀ ਇਹ ਇਹ ਉਹ ਸ਼ੋਅ ਕਰ ਰਹੇ ਜਿਵੇਂ ਐਜ਼ ਅ ਫੈਮਿਲੀ ਬੀਬੀ ਹਰਸਿਮਰਤ ਨੂੰ ਤੇ ਸੁਖਬੀਰ ਨੂੰ ਧੋਖਾ ਦਿੱਤਾ ਉਹਨਾਂ ਨੇ। ਤੇ ਜੇ ਉਹ ਹੋਇਆ ਤੇ ਇਹਦਾ ਮਤਲਬ ਸੁਖਬੀਰ ਸਿੰਘ ਤੇ ਬੀਬਾ ਜੀ ਕੰਟਰੋਲ ਕਰ ਰਹੇ ਆ ਐਸਜੀਪੀਸੀ ਨੂੰ। ਇਹ ਤਾਂ ਗੱਲ ਸਿੱਧ ਹੁੰਦੀ ਹੈ ਨਾ ਫਿਰ ਇਸ ਬਿਆਨ ਤੋਂ ਤਾਂ।
ਇਸ ਤੋਂ ਤਾਂ ਫਿਰ ਓਪਨਲੀ ਇਹ ਚੀਜ਼ ਜ਼ਾਹਿਰ ਹੋ ਰਹੀ ਹੈ ਕਿ ਜਿਹੜਾ ਮਜੀਠੀਆ ਨੇ ਗੱਲ ਕਹੀ ਅੰਤਰਿਮ ਕਮੇਟੀ ਨੂੰ, ਔਰ ਉਸ ਤੋਂ ਬਾਅਦ ਗੱਲ ਸਾਰੀ ਆ ਕਿ ਸੁਖਬੀਰ ਸਿੰਘ ਯਾਨੀ ਸੁਖਬੀਰ ਸਿੰਘ ਬਾਦਲ ਹੈੱਡ ਕਰ ਰਹੇ ਸਾਰੀ ਚੀਜ਼ ਨੂੰ।
ਓਪਨ ਓਪਨਲੀ ਹਾਂ ਹਾਂ ਇਹਦਾ ਮਤਲਬ ਜਿਹੜੀ ਡਾਇਰੈਕਸ਼ਨਸ ਅੰਤਰਿਮ ਕਮੇਟੀ ਨੂੰ ਕਿ ਤੁਸੀਂ ਕੀ ਕਹਿਣਾ ਤੇ ਕੀ ਫੈਸਲੇ ਲੈਣੇ ਆ, ਇਹਦਾ ਮਤਲਬ ਉਹ ਪਰਿਵਾਰ ਲੈ ਰਿਹਾ। ਤੇ ਇਹ ਤਾਂ ਪਰਿਵਾਰਵਾਦ ਬਿਲਕੁਲ ਐ ਕਿ ਪਰਿਵਾਰਕ ਕੰਟਰੋਲ ਆ ਤੁਹਾਡੇ ਸੰਸਥਾਵਾਂ ਤੇ ਜਥੇਬੰਦੀਆਂ ਤੇ, ਬਿਲਕੁਲ ਐ ਖੁੱਲ ਕੇ ਆ ਗਿਆ ਸਾਹਮਣੇ।
ਪਰ ਹੁਣ ਅਗਲਾ ਤੁਹਾਨੂੰ ਕੀ ਲੱਗ ਰਿਹਾ ਹੈ, ਅਗਲਾ ਭਵਿੱਖ ਅਕਾਲੀ ਦਲ ਦਾ? ਅਕਾਲੀ ਦਲ ਤੁਹਾਨੂੰ ਲੱਗਦਾ ਕਿ ਇਸ ਮੂਵ ਦੇ ਨਾਲ ਇਕੱਠਾ ਹੋਊਗਾ? ਕਿਉਂਕਿ ਦੋ ਹਜ਼ਾਰ ਸਤਾਈ 'ਚ ਵੀ ਸਮਾਂ ਥੋੜ੍ਹਾ ਹੀ ਹੈ, ਔਰ ਜਿਸ ਤਰ੍ਹਾਂ ਦਾ ਇੱਕ ਕਾਟੋ ਕਲੇਸ਼ ਛਿੜਦਾ ਹੋਇਆ ਅਜੇਪਾਲ ਜੀ ਨਜ਼ਰ ਆ ਰਿਹਾ, ਇਕੱਠੇ ਹੁੰਦੇ ਤਾਂ ਨਹੀਂ ਲੱਗ ਰਹੇ ਤੁਹਾਨੂੰ? ਜਾਂ ਲੱਗਦਾ ਕਿ ਸੁਖਬੀਰ ਬਾਦਲ ਹੋਣਾ ਦਾ ਵੀ ਲੱਗਦਾ ਕਿ ਜੇ ਮਜੀਠੀਆ ਦਾ ਬਿਆਨ ਆ ਗਿਆ ਕੋਈ ਸੁਖਬੀਰ ਬਾਦਲ ਵੀ ਮਜੀਠੀਆ ਤੇ ਨਿਸ਼ਾਨਾ ਸਾਧ ਸਕਦੇ?
ਦੇਖੋ, ਉਹ ਤਾਂ ਇੰਟਰਨਲ ਗੱਲ ਹੈਗੀ ਹੈ, ਕਈ ਵਾਰੀ ਪ੍ਰਧਾਨ ਨਹੀਂ ਵੀ, ਮਤਲਬ ਉਹ ਹੁਣ ਪ੍ਰਧਾਨ ਹੈ ਵੀ ਨਹੀਂ ਵੈਸੇ ਤੇ, ਪਰ ਉਹ ਕਈ ਵਾਰੀ ਨਹੀਂ ਵੀ ਹੋ ਸਕਦਾ ਬਿਆਨ ਦੇਣ। ਬਟ ਇੱਕ ਤਾਂ ਇਸ ਭੂੰਦੜ ਸਾਹਿਬ ਦੇ ਬਿਆਨ ਤੋਂ ਇੱਕ ਗੱਲ ਬੜਾ ਕਲੀਅਰ ਹੋ ਗਈ ਹੈ ਕਿ ਕੰਟਰੋਲ 'ਚ ਉਹੀ ਆ, ਉਹ ਡੀ ਫੈਕਟੋ ਜਿਹਨੂੰ ਆਪਾਂ ਕਹਿੰਦੇ ਡੀ ਜੂਰੋ ਤਾਂ ਨਹੀਂ, ਮਤਲਬ ਕਾਨੂੰਨੀ ਤੌਰ ਤੇ ਭਾਵੇਂ ਉਹ ਪ੍ਰਧਾਨ ਨਾ ਹੋਣ, ਪਰ ਐਕਚੁਅਲੀ ਉਹੀ ਪ੍ਰਧਾਨ ਹੈਗੇ ਆ। Not only Akali Dal ਦੇ ਪ੍ਰਧਾਨ ਆ, ਉਹ ਸ਼੍ਰੋਮਣੀ ਕਮੇਟੀ ਦੇ ਸਾਰੀਆਂ ਹਰ ਨੂੰ ਸਿਸਟਮ ਨੂੰ ਮਾਈਕਰੋ ਮੈਨੇਜ ਕਰ ਰਹੇ, ਕੰਟਰੋਲ ਕਰ ਰਹੇ ਆ। ਪਹਿਲੀ ਗੱਲ ਤਾਂ ਇਹ ਆ। ਦੂਜੀ ਗੱਲ ਵੇਖੋ, ਅਕਾਲੀ ਦਲ ਨੇ ਜੇ ਰਿਵਾਈਵ ਹੋਣਾ ਜਾਂ ਸੁਰਜੀਤ ਹੋਣਾ ਤਾਂ ਉਹ ਇਹਨਾਂ ਲੀਡਰਾਂ ਦੇ ਸਿਰ ਤੇ ਤਾਂ ਚਾਹੇ ਸਾਰੇ ਇਕੱਠੇ ਹੋ ਜਾਣ, ਜ਼ੀਰੋ ਪਲੱਸ ਜ਼ੀਰੋ ਵਾਲੀ ਗੱਲ ਆ ਇਹਨਾਂ ਦੀ ਤਾਂ, ਹਨਾ। ਲੋਕਾਂ ਨੂੰ ਇਹ ਤਾਂ ਇਹ ਨਾ ਗਵਾਰ ਸੀਗੇ, ਲੋਕਾਂ ਨੂੰ ਇਹ ਪਸੰਦ ਨਹੀਂ ਸੀ ਹੈ, ਲੋਕਾਂ ਨੂੰ ਇਹਨਾਂ ਦੀ ਪੋਲਿਟਿਕਸ ਦਾ ਤਰੀਕਾ ਪਸੰਦ ਨਹੀਂ ਸੀ, ਹਨਾ। ਜਿਸ ਤਰੀਕੇ ਨਾਲ ਹਲੇ ਵੀ ਇਹ ਪੋਲਿਟਿਕਸ ਕਰ ਰਹੇ ਹੋ ਉਹ ਵੀ ਪਸੰਦ ਨਹੀਂ, ਹਨਾ, ਤੇ ਤਾਂ ਹੀ ਇਹ ਨਹੀਂ ਸਕਸੈਸਫੁਲ ਹੋ ਰਹੇ। ਜ਼ਮੀਨ ਹੇਠੋਂ ਬਦਲ ਚੁੱਕੀ ਆ, ਲੋਕ ਜਿਹੜੇ ਪੰਥਕ ਪੋਲਿਟਿਕਸ ਤੋਂ ਜਾਂ ਅਕਾਲੀ ਪੋਲਿਟਿਕਸ ਤੋਂ ਜੋ ਉਮੀਦਾਂ ਰੱਖਦੇ ਆ ਉਹ ਇਹ ਨਹੀਂ ਪੂਰੀਆਂ ਕਰ ਸਕਦੇ। ਸੋ ਜੇ ਅਕਾਲੀ ਪੋਲਿਟਿਕਸ ਨੇ ਰਿਵਾਈਵ ਹੋਣਾ ਤਾਂ ਮੇਰਾ ਖਿਆਲ ਜਿਹੜੇ ਲੋਕ ਘਰਾਂ 'ਚ ਬੈਠ ਗਏ ਸੀਗੇ ਅਕਾਲੀ, ਹਨਾ, ਜਿਹੜੇ ਐਕਚੁਅਲੀ ਟਕਸਾਲੀ ਅਕਾਲੀ ਸੀ ਉਹਨਾਂ ਦੇ ਪਰਿਵਾਰਾਂ 'ਚੋਂ, ਜਾਂ ਜਿਹੜੇ ਕੋਈ ਐਕਚੁਅਲੀ ਪੰਥ ਦੀ ਗੱਲ ਕਰਦੇ ਆ ਜਾਂ ਐਕਚੁਅਲੀ ਸੁਹਿਰਦ ਆ ਪੰਜਾਬ ਬਾਰੇ ਜਾਂ ਇਸ ਖਿੱਤੇ ਬਾਰੇ, ਉਹਨਾਂ ਨੂੰ ਅੱਗੇ ਲਿਆਉਣਗੇ ਤਾਂ ਹੀ ਕਿਤੇ ਕੋਈ ਗੱਲ ਬਣੂਗੀ, ਇਹਨਾਂ ਦੇ ਸਿਰ ਤੇ ਨਹੀਂ ਖੇਡ ਬਣ ਸਕਦੀ।
ਪਰ ਜਿਸ ਤਰੀਕੇ ਦੇ ਨਾਲ ਹੁਣ ਇਹ ਮੂਵ ਹੋਈ ਹੈ, ਬਿਕਰਮ ਮਜੀਠੀਆ ਨੇ ਸਵਾਲ ਚੁੱਕੇ ਅੰਤਰਿਮ ਕਮੇਟੀ ਤੇ, ਸੁਖਬੀਰ ਸਿੰਘ ਬਾਦਲ ਹੋਣਾ ਵਾਲੇ ਪਾਸਿਓਂ ਬਿਆਨ ਆ ਗਿਆ ਭੂੰਦੜ ਸਾਹਿਬ ਦਾ, ਔਰ ਤੁਹਾਨੂੰ ਇਹ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ, ਹਾਲਾਂਕਿ ਬਿਕਰਮ ਮਜੀਠੀਆ ਦੇ ਜਿਹੜੇ ਸਪੋਰਟਰ ਆ ਉਹ ਬਿਕਰਮ ਮਜੀਠੀਆ ਦੇ ਨਾਲ ਖੜ ਗਏ ਆ, ਜਿਹੜੇ ਸੁਖਬੀਰ ਬਾਦਲ ਹੋਣਾ ਦਾ ਧੜਾ ਉਹ ਸੁਖਬੀਰ ਸਿੰਘ ਬਾਦਲ ਹੋਣਾ ਦੇ ਨਾਲ ਖੜਾ, ਉਹ ਕਹਿੰਦੇ ਕਿ ਮਜੀਠੀਆ ਨੇ ਧੋਖਾ ਦਿੱਤਾ, ਉਹ ਹੋਰ ਵੀ I T cell ਦੇ ਵੱਲੋਂ ਜਾਂ ਹੋਰ ਪੇਜਾਂ ਵੱਲੋਂ ਵੀ ਟਰੋਲ ਕੀਤਾ ਜਾ ਰਿਹਾ ਹੁਣ ਮਜੀਠੀਆ ਨੂੰ। ਤਾਂ ਤੁਹਾਨੂੰ ਇਹ ਲੱਗ ਰਿਹਾ ਕਿ ਹੁਣ ਸੁਖਬੀਰ ਵਰਸਸ ਮਜੀਠੀਆ ਹੋਣ ਜਾ ਰਿਹਾ?
ਉਹ ਤਾਂ ਵੇਖੋ ਕਿੰਨੀ ਕੁ ਦੇਰ ਸਸਟੇਨ ਕਰਦੇ। ਐਕਚੁਅਲੀ ਨਾ ਆਪਾਂ ਜਦੋਂ I T cells ਤੇ ਵੇਖਦੇ ਹਾਂ, ਉਹ ਚੀਜ਼ ਬਹੁਤ ਫੈਲ ਵੱਡੀ ਨਜ਼ਰ ਆਉਂਦੀ ਆ ਆਪਾਂ ਨੂੰ, ਹਨਾ। ਗਰਾਊਂਡ ਦੇ ਉੱਤੇ ਨਾ ਤਾਂ ਸੁਖਬੀਰ ਸਿੰਘ ਹਰਾਂ ਕੋਲੇ ਇੰਨੇ ਬੰਦੇ ਰਹਿ ਗਏ ਆ ਹੁਣ, ਠੀਕ ਹੈ। ਤੁਸੀਂ ਇਹ ਵੇਖੋ ਕਿ ਵੀ ਜੋ ਜਿਨ੍ਹਾਂ ਲੋਕਾਂ ਨੂੰ ਉਹ ਜਿਨ੍ਹਾਂ ਨੇ ਆਪਣਾ ਚੇਅਰਮੈਨੀਆਂ ਮਾਣੀਆਂ ਜਾਂ ਉਸ ਟਾਈਮ ਸਿਆਸਤ 'ਚ ਰਹੇ ਆ, ਉਹਨਾਂ 'ਚੋਂ ਕੋਈ ਇਫੈਕਟਿਵਲੀ ਬੋਲ ਨਹੀਂ ਰਿਹਾ ਸੁਖਬੀਰ ਸਿੰਘ ਦੇ ਹੱਕ 'ਚ, ਹਨਾ। ਤੇ ਦੂਜੇ ਪਾਸੇ ਮਜੀਠੀਆ ਇੱਕ ਏਰੀਆ 'ਚ ਜ਼ਰੂਰ ਵੇਖੋ, ਆਫਟਰ ਆਲ ਉਹਨਾਂ ਨੇ ਸੀਟ ਕੱਢੀ ਇੱਕ ਏਰੀਆ 'ਚੋਂ, ਹੋਣਾ ਉਹਨਾਂ ਦਾ ਅਸਰ ਰਸੂਖ, ਬਟ ਉਹ ਕਹੀਏ ਕੋਈ ਵਾਈਡ ਸਪਰੈਡ ਉਹਨਾਂ ਦਾ ਕੋਈ ਉਹ ਆਪਣਾ ਸਟੇਟ ਲੈਵਲ ਤੇ ਕੋਈ ਬਾਡੀ ਬਣ ਕੇ ਉਹਨੂੰ ਕਲੈਸ਼ 'ਚ ਆ ਜਾਣਗੇ, ਨਹੀਂ। ਇਸ ਕਾਟੋ ਕਲੇਸ਼ ਦਾ ਬਸ ਇਹੀ ਹੋਊਗਾ ਕਿ ਸੁਖਬੀਰ ਸਿੰਘ ਹੋਰ ਕਮਜ਼ੋਰ ਹੋ ਗਏ। ਮਜੀਠੀਆ ਦੇ ਚੋਂ ਐਡਵਾਂਟੇਜ ਲੈ ਕੇ ਕੋਈ ਕਰ ਸਕਦੇ ਆ, ਉਹ ਮੈਨੂੰ ਨਹੀਂ ਲੱਗਦਾ।
ਪਰ ਜਿੱਦਾਂ ਯੂਥ ਅਕਾਲੀ ਦਲ ਹੋ ਗਿਆ ਜਾਂ ਅਕਾਲੀ ਦਲ ਦੀ ਹੋਰ ਲੀਡਰਸ਼ਿਪ ਆ, ਜਿੱਦਾਂ ਚਲੋ ਬਾਗੀਆਂ ਦਾ ਤੁਸੀਂ ਕਿਹਾ ਕਿ ਬਾਗੀ ਨਹੀਂ ਕਹਿਣਾ, ਖੈਰ ਉਹ ਜਿਹੜੇ ਬਾਗੀ ਹੋਏ ਸੀ ਸ਼ੁਰੂ ਦੇ ਵਿੱਚ ਉਹ ਨਾਲ ਖੜੇ ਆ। ਜਿਹੜੇ ਯੂਥ ਅਕਾਲੀ ਦਲ ਦੀ ਲੀਡਰਸ਼ਿਪ ਆ, ਉਹ ਮਜੀਠੀਆ ਦੇ ਹੱਕ ਦੇ ਵਿੱਚ ਕੋਈ ਅਸਤੀਫੇ ਦੇ ਰਿਹਾ, ਕੋਈ ਕਹਿ ਰਿਹਾ ਕਿ ਜਿੱਦਾਂ ਮਜੀਠੀਆ ਸਾਹਿਬ ਨੇ ਕੀਤਾ ਬਹੁਤ ਵਧੀਆ, ਪੰਥ ਦੀ ਆਵਾਜ਼ ਸੁਣੀ ਆ ਮਜੀਠੀਆ ਸਾਹਿਬ ਨੇ ਹੁਣ।
ਵੇਖੋ ਉਹ ਵੀ ਇੱਕ ਤਾਂ ਐਸ ਵਾਈ ਇਹਨਾਂ ਨੇ ਖੜੀ ਕੀਤੀ ਸੀ, ਹਨਾ, ਸੋ ਲਾਰਜਲੀ ਉਹਨਾਂ ਦਾ ਇੱਕ ਲੋਇਲਟੀ ਵੀ ਹੋਣੀ ਆ, ਉਸ ਤਰੀਕੇ ਨਾਲ ਵੀ ਹੋਣੀ ਆ। ਦੂਜੀ ਵੱਡੀ ਗੱਲ ਆ ਕਿ ਕਿਤੇ ਨਾ ਕਿਤੇ over a period of time ਉਹਨਾਂ ਨੂੰ ਵੀ ਇੱਕ ਮੌਕਾ ਮਿਲ ਗਿਆ ਨਿਕਲਣ ਦਾ, ਹਨਾ। ਮਤਲਬ ਇਹ ਸਮਝ ਆ ਗਈ ਕਿ ਵੀ ਹੁਣ ਕਿਹੜੇ ਮੂੰਹ ਨਾਲ ਨਿਕਲਦੇ ਅੱਧੂ ਪਹਿਲਾਂ ਜਿਹੜਿਆਂ ਨੇ ਹਮੇਸ਼ਾ ਸਾਰਾ ਕੁਝ ਸਪੋਰਟ ਕੀਤਾ, ਉਹਨਾਂ ਨੂੰ ਇੱਕ ਚਾਂਸ ਮਿਲ ਗਿਆ ਕਿ ਵੀ ਅਸੀਂ ਵੀ ਆਊਟ ਜੰਪ ਕਰ ਜਾਈਏ। ਹੁਣ ਉਹਨਾਂ ਨੂੰ ਇੱਕ ਗੱਲ ਤਾਂ ਵੇਖੋ ਕਲੀਅਰ ਹੋ ਗਈ ਨਾ ਹੁਣ ਕਿ ਵੀ ਨਵਾਂ ਕੁਝ ਰੀਸਟਰਕਟ ਕਰਨ 'ਚ ਟਾਈਮ ਲੱਗ ਸਕਦਾ, ਪਰ ਜਿਹੜਾ ਸੁਖਬੀਰ ਸਿੰਘ ਵਾਲਾ ਧੜਾ ਸੀ ਜਾਂ ਉਹ ਗਰੁੱਪ ਸੀਗਾ, ਉਹ ਦੁਬਾਰਾ ਨਹੀਂ ਪਾਵਰਫੁਲ ਹੋ ਸਕਦਾ ਨਾ। ਉਹ ਤਾਂ ਬਹੁਤ ਬੁਰੀ ਤਰ੍ਹਾਂ ਡੈਮੇਜ ਹੋ ਗਿਆ, ਖਤਮ ਹੋ ਗਿਆ। ਉਹ ਸਸਟੇਨ ਹੀ ਆਪਦੇ ਆਪ ਨੂੰ ਸੋਸ਼ਲ ਮੀਡੀਆ ਤੇ ਥੋੜਾ ਬਹੁਤ ਕਰ ਰਹੇ ਸੀਗੇ, ਗਰਾਊਂਡ ਤੇ ਨਹੀਂ ਸਸਟੇਨ ਕਰ ਰਹੇ ਸੀ। ਮੈਂ ਜਿਹੜੀ ਰਿਕਰੂਟਮੈਂਟ ਦਾ ਵੀ ਪਿੰਡਾਂ 'ਚ ਪਤਾ ਕੀਤਾ, ਉਹ ਰਿਕਰੂਟਮੈਂਟ ਸਿਰਫ ਉਹੀ ਪਰਚੀਆਂ ਭਰੀਆਂ ਗਈਆਂ ਸੀ, ਬਹੁਤ ਘੱਟ ਲੋਕਾਂ ਨੇ ਐਕਚੁਅਲੀ।
ਯਾਨੀ ਲੱਖਾਂ ਦੀ ਭਰਤੀ ਜਿਹੜੀ ਹੋਈ ਹੈ ਸਿਰਫ ਡਰਾਮਾ ਸੀਗਾ ਫਿਰ?
ਇਹ ਤਾਂ ਡਰਾਮਾ ਹੀ ਆ, ਤਾਂ ਪਤਾ ਹੀ ਆ ਸਾਰਿਆਂ ਨੂੰ ਪਤਾ ਹੈ ਮਤਲਬ, ਹਨਾ, ਕਿ ਵੀ ਇਹ ਤਾਂ ਐਵੇਂ ਹੀ ਨਾ ਭਰਤੇ। ਜਿਵੇਂ ਹੁਣ ਪਤਾ ਹੀ ਹੁੰਦਾ ਪਿੰਡ 'ਚ ਜੇ ਕੋਈ ਇੱਕ ਬੰਦਾ ਵੀ ਹੋਵੇ ਤੁਹਾਡਾ, ਉਹਨੂੰ ਪਤਾ ਹੁੰਦਾ ਉਹਨੇ ਘਰੇ ਬਹਿ ਕੇ ਭਰਤੇ, ਤੇ ਇਹ ਕਾਮਨ ਫਨੋਮਨਾ ਸੀਗਾ। ਸੋ ਉਹਨਾਂ ਨੂੰ ਤਾਂ ਆਪਦੀ ਇੰਟਰਨਲ ਵੀਕਨੈਸ ਸਮਝ ਆ ਹੀ ਗਈ ਸੀਗੀ ਨਾ ਕਿ ਵੀ ਹੁਣ ਇਹਦੇ ਵਿੱਚ ਕੁਝ ਨਹੀਂ ਰਿਹਾ ਤਾਂ ਨਿਕਲਣਾ ਪੈਣਾ।
ਜਿਹੜਾ ਸਜ਼ਾ ਵਾਲਾ ਮਸਲਾ ਸੀਗਾ, ਜਿਹੜਾ ਜਥੇਦਾਰਾਂ ਦੇ ਪ੍ਰਤੀ ਤਲਖੀ ਉਸ ਤੋਂ ਬਾਅਦ ਹੋਈ ਜਿਸ ਤਰ੍ਹਾਂ ਨਾਲ, ਇਹ ਤੁਹਾਨੂੰ ਲੱਗਦਾ ਪਹਿਲਾਂ ਸਕ੍ਰਿਪਟਡ ਸੀਗਾ, ਸਕ੍ਰਿਪਟ ਲਿਖੀ ਹੋਈ ਸੀਗੀ ਜਿਹੜਾ ਸਜ਼ਾ ਵਾਲਾ ਮਸਲਾ ਵੀ ਆ, ਔਰ ਉਸ ਤੋਂ ਬਾਅਦ ਜਿਵੇਂ ਜਿਵੇਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਹਟਾਉਣਾ ਜਾਂ ਫਿਰ ਗਿਆਨੀ ਰਘਬੀਰ ਸਿੰਘ ਹੁਣਾਂ ਤੇ ਆਈਏ ਬਾਅਦ ਵਿੱਚ ਗੱਲ ਇਹ?
ਨਹੀਂ, ਸਕ੍ਰਿਪਟਡ ਤਾਂ ਨਹੀਂ ਹੁੰਦਾ, ਪਰ ਕੋਰਸ ਆਫ ਇਵੈਂਟਸ ਇੱਕ ਨੈਚੁਰਲ ਫਲੋ ਲੈਂਦੇ ਆ। ਹੁਣ ਦੋ ਤਿੰਨ ਚੀਜ਼ਾਂ ਵੇਖੋ, ਚਾਹੇ ਅਕਾਲੀ ਦਲ 'ਚ ਲੋਕ ਜਿਹੜੇ ਰਿਜ਼ਾਈਨ ਕਰ ਰਹੇ ਆ, ਉਹ ਇਕੱਲੇ ਕੋਈ ਆਪਾਂ ਕਹੀਏ ਕੋਈ ਸਕ੍ਰਿਪਟਡ ਡਰਾਮੇ 'ਚ ਰਿਜ਼ਾਈਨ ਕਰ ਰਹੇ ਆਏ ਨਹੀਂ ਹੋ ਸਕਦਾ। ਆਫਟਰ ਆਲ ਹਰ ਬੰਦਾ ਸਿੱਖ ਵੀ ਹੈ ਉਹ, ਹਨਾ, ਉਹਨੇ ਪਬਲਿਕ ਨੂੰ ਵੀ ਫੇਸ ਕਰਨਾ। ਲੀਡਰ ਤਾਂ ਪਬਲਿਕ ਨੂੰ ਫੇਸ ਕਰਦਾ ਹੀ ਆ ਨਾ, ਉਹਦੇ ਤੇ ਪ੍ਰੈਸ਼ਰਸ ਆਉਂਦੇ ਆ। ਜਿਵੇਂ ਹੁਣ ਸਟੂਡੈਂਟ ਲੀਡਰ ਜਿਵੇਂ ਤੁਸੀਂ ਕਹਿੰਦੇ ਹੋ ਰਿਜ਼ਾਈਨ ਕਰ ਰਹੇ ਆ, ਇਹ ਲੋਕਾਂ 'ਚ ਤਾਂ ਜਾਂਦੇ ਆ ਨਾ ਆਪਦੇ ਨਾਲ ਦੇ ਨੌਜਵਾਨਾਂ 'ਚ, ਉਹਨਾਂ ਤੋਂ ਉਹ ਤਾਂ ਸਵਾਲ ਪੁੱਛਦੇ ਆ ਨਾ ਵੀ ਆਪਾਂ ਕੀ ਕਰ ਰਹੇ ਆ। ਇੱਕ ਤਾਂ ਇਹ ਸਕ੍ਰਿਪਟਡ ਨਹੀਂ ਹੁੰਦਾ, ਇਹ ਕੋਰਸ ਆਫ ਇਵੈਂਟਸ ਉਧਰ ਹੋ ਜਾਂਦੇ ਆ, ਠੀਕ ਹੈ ਜੀ। ਹੁਣ ਜਿਹੜਾ ਦੋ ਤਰੀਕ ਦਾ ਹੁਕਮਨਾਮਾ ਆਇਆ ਸੀ, ਉਹ ਹੋ ਸਕਦਾ ਕੁਝ ਲੋਕਾਂ ਨੇ ਉਹਦੇ ਵਿੱਚ ਇਨਵੋਲਵ ਹੋ ਕੇ ਕੁਛ ਨੇ ਡਿਕਟੇਟ ਕੀਤਾ ਹੋਵੇ। ਪਰ ਜੇ ਆਪਾਂ ਕਹੀਏ ਉਹ ਪਿਓਰਲੀ ਸਕ੍ਰਿਪਟਡ ਸੀ, ਨਹੀਂ, ਉਹ ਬਹੁਤ ਹੱਦ ਤੱਕ ਸਿੱਖਾਂ ਦੀਆਂ ਜੋ ਆਮ ਭਾਵਨਾਵਾਂ ਉਹਨਾਂ ਦੀ ਤਰਜਮਾਨੀ ਕਰਦਾ ਸੀ, ਠੀਕ ਹੈ। ਤੇ ਉਹ ਅੱਜ ਇਹ ਹੈ ਕਿ ਵੀ ਜਦੋਂ ਨੰਬਰ ਆਫ ਪ੍ਰੈਸ਼ਰਸ ਪੈਂਦੇ ਆ ਤਾਂ ਉੱਥੇ ਫੈਸਲਾ ਲਿਜਾਣਾ ਪੈਂਦਾ ਉਹਨਾਂ ਨੂੰ ਜਿਹੜੇ ਉੱਤੇ ਬੈਠੇ ਹੁੰਦੇ ਆ। ਉਸੇ ਤਰ੍ਹਾਂ ਬਾਅਦ ਚ ਜੋ ਕੁਝ ਹੋਇਆ ਉਹ ਵੀ ਦੂਜੇ ਧੜੇ ਨੇ ਆਪਦੀ ਫੋਰਸ ਜੋ ਤਾਕਤ ਦੀ ਅਜਮਾਇਸ਼ ਕੀਤੀ ਹੈ ਨਾ, ਤੇ ਉਹਦੇ ਅਗੇਂਸਟ ਜੋ ਲੋਕ ਖੜੇ ਹੋਏ ਉਹ ਸਕ੍ਰਿਪਟਡ ਨਹੀਂ, ਇਹ ਇਹ ਸਿੱਖ ਭਾਵਨਾ ਦੀ ਤਰਜਮਾਨੀ ਹੋ ਰਹੀ ਆ ਕਿ ਇੱਕ ਜਰਵਾਣੀ ਧਿਰ ਆ ਜਿਹੜੀ ਉਹ ਦਬਾ ਰਹੀ ਆ ਲੋਕਾਂ ਨੂੰ ਤੇ ਇੱਕ ਲੋਕ ਹੇਠੋਂ ਉੱਠ ਰਹੇ ਹੈਗੇ ਦੁਬਾਰਾ।
ਪਰ ਹੁਣ ਤੁਹਾਨੂੰ ਕੀ ਫਿਊਚਰ ਲੱਗਦਾ ਅਕਾਲੀ ਦਲ 'ਚ? ਤੁਹਾਨੂੰ ਲੱਗਦਾ ਰਿਵਾਈਵਲ ਹੁੰਦਾ ਹੋਇਆ ਨਜ਼ਰ ਆਊਗਾ? ਕੋਈ ਨਵੇਂ ਚਿਹਰੇ ਆਉਂਦੇ ਤਾਂ ਹਜੇ ਫਿਲਹਾਲ ਨਜ਼ਰ ਆ ਨਹੀਂ ਰਹੇ, ਪਰ ਮਜੀਠੀਆ ਨੇ ਜਿਹੜੀ ਨਵੀਂ ਮੂਵ ਕੀਤੀ ਹੈ, ਇਹਨੇ ਕਾਫੀ ਚੀਜ਼ਾਂ ਨਵੀਆਂ ਖੜੀਆਂ ਕਰ ਦਿੱਤੀਆਂ।
ਦੇਖੋ, ਆਏਂ ਆ ਕਿ ਸਿੱਖਾਂ ਨੇ ਬਹੁਤ ਡਿਫੀਕਲਟ ਟਾਈਮਸ 'ਚ ਵੀ ਖੜੇ ਹੋਏ ਹਨਾ, ਤੇ ਬਾਬਾ ਬੋਤਾ ਸਿੰਘ, ਗਰਜਾ ਸਿੰਘ ਦੋ ਵੀ ਰਹਿ ਗਏ ਸੀ, ਉੱਥੋਂ ਵੀ ਆਪਾਂ ਰਿਵਾਈਵ ਕੀਤੇ ਆ। ਹੋਰ ਵੀ ਬੜੇ ਸਮਿਆਂ ਤੋਂ ਰਿਵਾਈਵ ਹੋਏ ਆ। ਸਿੱਖ ਪੋਲਿਟਿਕਸ ਰਿਵਾਈਵ ਹੋਊਗੀ, ਇਸ 'ਚ ਤਾਂ ਕੋਈ ਦੋ ਦੋ ਗੱਲਾਂ ਹੀ ਨਹੀਂ ਗੀਆਂ ਹਨਾ। ਹੁਣ ਇਹ ਆ ਕਿ ਵੀ ਕੀ ਉਹ ਕੀ ਸ਼ੇਪ ਲੈਂਦੀ ਹੈ, ਕਦੋਂ ਲੈਂਦੀ ਆ, ਉਹ ਹੁਣ ਅੱਜ ਤੋਂ ਬਾਅਦ ਤੁਸੀਂ ਇਹ ਲਾ ਲਓ ਬਹੁਤ ਤੇਜ਼ੀ ਨਾਲ ਇਵੈਂਟਸ ਬਣਨਗੇ। ਤੇ ਅਠਾਈ ਤਰੀਕ ਤੱਕ ਦੋ ਇਜਲਾਸ ਸੱਦਿਆ ਗਿਆ ਸ਼੍ਰੋਮਣੀ ਕਮੇਟੀ ਦਾ, ਇਹ ਬਹੁਤ ਰੰਗ ਰੂਪ ਬਦਲੂਗਾ। ਅੱਜ ਸਮਝ ਲਓ ਅੱਠ ਤਰੀਕ ਆ ਹਨਾ, ਅਠਾਰਾਂ ਤਰੀਕ ਨੂੰ ਭਰਤੀ ਸ਼ੁਰੂ ਹੋਣ ਦੀ ਗੱਲ ਹੋ ਰਹੀ ਆ, ਚੌਦਾਂ ਤਰੀਕ ਨੂੰ ਨਵੇਂ ਜਥੇਦਾਰ ਸਾਹਿਬ ਨੇ ਆਪਣਾ ਅਹੁਦਾ ਸੰਭਾਲਣਾ, ਉਹਦੀ ਸਿਚੁਏਸ਼ਨ ਕੀ ਬਣਦੀ ਆ, ਉਹ ਐਕਚੁਅਲੀ ਸੰਭਾਲਦੇ ਆ ਕਿ ਉਹ ਜਾਂਦੇ ਆ ਕਿ ਨਹੀਂ ਜਾਂਦੇ, ਜਾਂ ਲੋਕੀ ਪੰਥ ਕੀ ਹਿਸਾਬ ਨਾਲ ਕਰਦਾ ਵੀ ਕਿ ਉਹਨਾਂ ਨੂੰ ਉਸ ਅਹੁਦੇ 'ਤੇ ਬਹਿਣ ਦਿੰਦਾ ਕਿ ਨਹੀਂ ਦਿੰਦਾ, ਬੜੇ ਕੁਛ ਰਿਐਕਸ਼ਨਸ ਹੋ ਸਕਦੇ ਆ। ਤੇ ਅੱਗੇ ਜਿਹੜਾ ਅਠਾਰਾਂ ਤਰੀਕ ਨੂੰ ਕੀ ਹੁੰਦਾ, ਸੋ ਇਹ ਨੰਬਰ ਆਫ ਇਵੈਂਟਸ ਹੋਣੇ ਆ। ਪਰ ਓਵਰਆਲ ਮੈਂ ਇਹ ਫੀਲ ਕਰਦਾ ਕਿ ਇਹ ਚਰਨਿੰਗ ਹੋ ਰਹੀ ਹੈ ਜਿਹਦਾ ਰਿਜ਼ਲਟ ਚੰਗਾ ਹੀ ਨਿਕਲੂਗਾ। ਚੰਗਾ ਇਹ ਨਿਕਲੂਗਾ ਕਿ ਜਿਹੜੀ ਪੁਰਾਣੀ ਡਿਫੰਕਟ ਲੀਡਰਸ਼ਿਪ ਸੀਗੀ ਉਹ ਹੁਣ ਸਿੱਖਾਂ ਨੂੰ ਅੱਗੇ ਨਹੀਂ ਲਿਜਾ ਸਕਦੀ ਸੀਗੀ, ਤਾਂ ਇਹ ਹਿਲਜੁਲ ਹੋਣੀ ਜ਼ਰੂਰੀ ਸੀ। ਇਹ ਹਿਲਜੁਲ ਹੋਊਗੀ ਤਾਂ ਹੀ ਕੁਛ ਨਵਾਂ ਅੱਗੇ ਉੱਭਰ ਕੇ ਆਊਗਾ, ਜਿਹੜੇ ਆਪਣਾ ਇੱਕ ਉਥਲ ਪੁਥਲ ਦੇ ਵਿੱਚੋਂ ਇੱਕ ਜਿਵੇਂ ਆਪਾਂ ਕਹਿੰਦੇ ਵੀ ਰਿੜਕਣ ਚੋਂ ਹੀ ਮੱਖਣ ਨਿਕਲੂਗਾ। ਤੇ ਇਹ ਠੀਕ ਹੈ, ਡਿਫੀਕਲਟ ਟਾਈਮਸ ਹੈਗੇ ਆ, ਚੁਣੌਤੀਆਂ ਹੈਗੀਆਂ, ਬਹੁਤ ਦੁਖਦਾਈ ਗੱਲਾਂ ਹੋ ਰਹੀਆਂ, ਪਰ ਇਸੇ ਚੋਂ ਹੀ ਹੱਲ ਨਿਕਲਣੇ ਆ ਜੀ।
ਪਰ ਤੁਹਾਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਦਾ ਪ੍ਰਧਾਨਗੀ ਵਾਲਾ ਸੁਪਨਾ ਜਾਂ ਸੁਖਬੀਰ ਸਿੰਘ ਬਾਦਲ ਦੇ ਲਈ ਪ੍ਰਧਾਨਗੀ ਜਾਊਗੀ ਸੁਖਬੀਰ ਸਿੰਘ ਬਾਦਲ ਦੀ ਹੁਣ?
ਮੈਨੂੰ ਲੱਗਦਾ ਸੁਖਬੀਰ ਸਿੰਘ ਬਾਦਲ ਨੂੰ ਬਹੁਤ ਪਹਿਲਾਂ ਹੀ ਇਸ ਤੋਂ ਪਿਛਾਂਹ ਹਟ ਜਾਣਾ ਚਾਹੀਦਾ ਸੀ। ਉਹ ਜਿਹੜੀ ਬਾਜ਼ਿੱਦ ਹੋਏ ਵੇ ਆ ਉਹਦੇ 'ਚ ਉਹਨਾਂ ਦੀ ਰੈਪੂਟੇਸ਼ਨ ਨੂੰ ਬਹੁਤ ਖਾਰ ਲੱਗ ਰਹੀ ਆ। ਜੇ ਉਹ ਪਹਿਲਾਂ ਗ੍ਰੇਸਫੁਲੀ ਪਿੱਛੇ ਹੋ ਜਾਂਦੇ ਤਾਂ ਉਹਨਾਂ ਵਾਸਤੇ ਤੇ ਉਹਨਾਂ ਦੇ ਪਰਿਵਾਰ ਵਾਸਤੇ ਕੋਈ ਦਰਵਾਜ਼ੇ ਖੁੱਲ੍ਹੇ ਰਹਿਣੇ ਸੀ। ਪਰ ਜਦੋਂ ਤੁਸੀਂ ਐਂ ਖਿੱਚ ਕੇ ਉਹਨਾਂ ਨੂੰ ਲਾਹ ਰਹੇ ਆ ਲੋਕ ਜਿਵੇਂ, ਤਾਂ ਉਹ ਹੋ ਉਹ ਡੋਰਸ ਉਹਨਾਂ ਦੇ ਕਲੋਜ਼ ਹੁੰਦੇ ਜਾ ਰਹੇ ਆ। ਤੇ ਮੈਨੂੰ ਨਹੀਂ ਲੱਗਦਾ ਕਿ ਵੀ ਉਹਨਾਂ ਵਾਸਤੇ ਪੋਸੀਬਿਲਿਟੀ ਪੋਸੀਬਿਲਿਟੀ ਹੈ ਨਹੀਂ ਉਹਨਾਂ ਦੀ ਹੁਣ, ਹੈ ਨਾ, ਉਹ ਕਿਉਂਕਿ ਉਹ ਰਾਈਟ ਸਟੈਪਸ ਵੀ ਨਹੀਂ ਲੈ ਰਹੇ। ਤੇ ਵੱਡੀ ਗੱਲ ਆ ਕਿ ਜਿਸ ਤਰੀਕੇ ਨਾਲ ਉਹ ਐਂ ਚਿਮੜੇ ਹੋਏ ਆ, ਓਨਾ ਹੀ ਉਹ ਮੁਸ਼ਕਲ ਹੋ ਜਾਂਦਾ। ਮਤਲਬ ਦੇਖੋ, ਇੰਝ ਜਿੱਦ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਵੀ ਨਹੀਂ ਕੀਤੀ ਸੀ, ਉਹ ਵੀ ਆਪਦੇ ਸਿੰਘਾਸਨ 'ਤੇ ਸਾਰੀ ਉਮਰ ਨਹੀਂ ਬੈਠੇ ਸੀ, ਪਾਸੇ ਬੈਠੇ ਸੀ ਸਿੱਖਾਂ 'ਚ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਗੈਲੀਟੇਰੀਅਨ ਜਮਾਤ ਹੈ, ਬਰਾਬਰਤਾ ਚਾਹੁੰਦੀ ਆ, ਤੇ ਆਏਂ ਨਹੀਂ ਤੁਸੀਂ ਤੱਕ ਸਕਦੇ।
ਮਜੀਠੀਆ ਦਾ ਫਿਊਚਰ ਕੀ ਨਜ਼ਰ ਆਉਂਦਾ ਸਿਆਸਤ ਦੇ ਵਿੱਚ ਜਾਂ ਅਕਾਲੀ ਦਲ ਦੇ ਵਿੱਚ?
ਸਿਆਸਤ 'ਚ ਤਾਂ ਫਿਊਚਰ ਹਰੇਕ ਦਾ ਹੀ ਹੁੰਦਾ ਹੈ ਨਾ, ਕੋਈ ਪਾਰਟੀ ਛੱਡ ਕੇ ਇੱਧਰ ਦਾ ਉੱਧਰ ਹੋ ਜੇ। ਪਰ ਜੇ ਮਜੀਠੀਆ ਸਾਹਿਬ ਇਹ ਸੋਚਦੇ ਵੀ ਕਿ ਆਹ ਸਟੈਪ ਲੈਣ ਨਾਲ ਉਹ ਅਸੈਪਟੇਬਲ ਹੋ ਜਾਣਗੇ ਮਾਸਸ ਨੂੰ ਜਾਂ ਕੁਛ ਹੋ ਜਾਣਗੇ, ਉਹ ਤਾਂ ਨਹੀਂ ਹੁੰਦੇ। ਪਰ ਬਹੁਤ ਫੈਮਲੀਜ਼ ਹੈਗੀਆਂ, ਜਿਵੇਂ ਕੈਰੋਂ ਸਾਹਿਬ ਦੀ ਆ ਜਾਂ ਹੋਰ ਆ, ਹਨਾ, ਉਹ ਫਿਨਿਸ਼ ਆਫ ਹੁੰਦੇ ਟਾਈਮ ਲਾਉਂਦੇ, because ਇਹ ਪਰਿਵਾਰਾਂ ਨੂੰ ਬਹੁਤ ਚਿਰ ਤੋਂ ਸਸਟੇਨ ਆਉਂਦੇ ਆ ਰਹੇ ਆ, ਜਿਵੇਂ ਕੈਪਟਨ ਸਾਹਿਬ ਦਾ ਜਾਂ ਇਹਨਾਂ ਦਾ, ਹਨਾ। ਇਹ ਇਹਨਾਂ ਨੂੰ ਹਕੂਮਤਾਂ ਦੇ ਨਾਲ ਗੱਲਬਾਤ ਕਰਕੇ ਤੇ ਆਪਦੇ ਆਪ ਨੂੰ ਸਸਟੇਨ ਕਰਨਾ ਆਉਂਦਾ ਹੈ। ਮਤਲਬ ਇਹ ਹਮੇਸ਼ਾ ਇੰਟਰਮੀਡੀਏਟਰੀਜ਼ ਰਹੇ ਆ ਹੈ ਵਿਚਾਲੇ ਸਿਆਸਤਾਂ ਦੇ, ਚਾਹੇ ਮੁਗਲ ਹਕੂਮਤ ਸੀ, ਚਾਹੇ ਅੰਗਰੇਜ਼ ਆਇਆ, ਚਾਹੇ ਸਿੱਖ ਰਾਜ ਆਇਆ, ਉਹਤੋਂ ਬਾਅਦ ਜਦੋਂ ਹੁਣ ਆਇਆ ਹਨਾ ਤੇ ਵੀ ਕਾਂਗਰਸ ਆਈ, ਇਹਨਾਂ ਨੂੰ ਸਰਵਾਈਵ ਕਰਨਾ ਆਉਂਦਾ ਹੁੰਦਾ, ਇਹ ਇਹਨਾਂ ਦੀ ਇਨਸਟਿੰਕਟ ਹੁੰਦੀ ਆ।
ਪਰ ਅਜੇਪਾਲ ਜੀ, ਤੁਹਾਨੂੰ ਇਹ ਨਹੀਂ ਲੱਗਦਾ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਤੇ ਮਜੀਠੀਆ ਹੋਣਾ ਦੇ ਸਾਂਝੇ ਹਮਾਇਤੀ ਸੀਗੇ, ਉਹਨਾਂ ਦੇ ਲਈ ਦੁਚੱਤੀ ਵਾਲਾ ਵਕਤ ਆ ਗਿਆ ਇਹ ਕਿ ਉਹ ਕਿੱਧਰਲੇ ਪਾਸੇ ਖੜਨ? ਕਿਉਂਕਿ ਜਦੋਂ ਕੋਈ ਹੋਰ ਸਵਾਲ ਚੁੱਕਦਾ ਸੀਗਾ ਤਾਂ ਵਲਟੋਹਾ ਹੋਣਾ ਦਾ ਬਿਆਨ ਆ ਜਾਂਦਾ ਸੀ, ਪਰ ਵਲਟੋਹਾ ਹੋਣਾ ਲਈ ਵੀ ਹੁਣ ਦੁਚਿੱਤੀ ਵਾਲਾ ਵੇਲਾ, ਜਾਂ ਹੋਰ ਲੀਡਰ ਵੀ ਬਿਆਨ ਦਾਗ ਦਿੰਦੇ ਸੀਗੇ ਜੀ ਸੁਖਬੀਰ ਸਿੰਘ ਬਾਦਲ ਤਾਂ ਜੁਰਤ ਵਾਲਾ ਬੰਦਾ ਜੀ, ਹੁਣ ਉਹਦੇ ਨਾਲ ਖੜਨਾ ਚਾਹੀਦਾ। ਪਰ ਹੁਣ ਉਹਨਾਂ ਦੇ ਲਈ ਇਹ ਸਮਾਂ ਬਹੁਤ ਔਖਾ ਹੈ ਮੈਨੂੰ ਲੱਗ ਰਿਹਾ ਕਿ ਉਹ ਕਿੱਧਰਲੇ ਪਾਸੇ ਜਾਣਾ, ਇੱਧਰਲਾ ਪਾਲਾ ਚੁਣਨ, ਇੱਧਰਲਾ ਪਾਲਾ ਚੁਣਨ, ਜਾਂ ਫਿਰ ਮੂੰਹ ਤੇ ਉਂਗਲ ਰੱਖ ਕੇ ਚੁੱਪ ਰਹਿਣ।
ਦੇਖੋ, ਜੇ ਮੁਸ਼ਕਲ ਤਾਂ ਹੁੰਦੀ ਹੈ ਹਨਾ, ਜਦੋਂ ਲੀਡਰਸ਼ਿਪ ਜਿਹਦੇ ਪਿੱਛੇ ਤੁਸੀਂ ਐਂ ਕਮਲੇ ਵਾਂਗੂ ਖੜ ਗਏ ਹੁੰਦੇ ਹੋ ਹਨਾ, ਆਪਦੇ ਗੁਰੂ ਨੂੰ ਦੇ ਸਿਧਾਂਤਾਂ ਤੋਂ ਪਾਸੇ ਹੋ ਕੇ, ਆਪਦਾ ਆਪਦੀ ਵਿਵੇਕ ਤੇ ਬੁੱਧ ਛੱਡ ਕੇ ਤੁਸੀਂ ਇੱਕ ਤਰ੍ਹਾਂ ਜਿਹਨੂੰ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਭੇਡ ਕਹਿੰਦੇ ਆਪਾਂ ਬਣ ਗਏ ਹੁੰਦੇ ਆ ਹਨਾ, ਤੇ ਉਹ ਵੈਸੇ ਵੀ ਮਾੜੀ ਆ ਹਨਾ, ਉਹ ਬੜੀ ਉਹ ਬੰਦੇ ਨੂੰ ਬੜੀ ਪ੍ਰੋਬਲਮ 'ਚ ਲਿਆ ਕੇ ਖੜੀ ਕਰ ਦਿੰਦੀ ਆ ਲੋਕਾਂ ਨੂੰ, ਤੇ ਉਹ ਨਮੋਸ਼ੀ ਤਾਂ ਆਊਗੀ। ਪਰ ਮੈਂ ਇਹ ਕਹਿਣਾ ਕਿ ਉਹਨਾਂ ਲੋਕਾਂ ਨੂੰ ਵੀ ਹੁਣ ਇੱਕ ਵਾਰੀ ਇੱਕ ਦਿਨ ਲਾ ਕੇ ਹਨਾ ਗੁਰੂ ਘਰ ਜਾ ਕੇ ਰੈਟਰੋਸਪੈਕਟ ਕਰਨਾ ਚਾਹੀਦਾ ਕਿ ਇਹ ਕੀ ਇਹ ਦੋਨੇ ਬੰਦੇ ਜਿਨ੍ਹਾਂ ਦੇ ਪਿੱਛੇ ਤੁਸੀਂ ਖੜੇ ਸੀ, ਇਹ ਦੋਨਾਂ 'ਚ ਕੋਈ ਵੀ ਕਾਬਲ ਸੀ ਤੁਹਾਡੀ ਲੀਡਰਸ਼ਿਪ ਕਰਨ ਦੇ? ਕੋਈ ਵੀ ਸਿੱਖਾਂ ਵਰਗੀ ਕੌਮ ਦੇ ਕਾਬਲ ਲੀਡਰ ਸੀਗਾ ਕਿ ਨਹੀਂ ਸੀਗਾ ਹਨਾ? ਜੇ ਅੱਜ ਇੱਥੇ ਆਪਾਂ ਆ ਕੇ ਖੜੇ ਹੋਏ ਆ, ਜੋ ਹਾਲਾਤ ਆ ਪੰਜਾਬ ਦਾ, ਕਰਜ਼ਾ ਹੈ, ਸਾਰਾ ਕੁਛ ਆ, ਉਹਦੇ 'ਚ ਆਪਾਂ ਇਹ ਪੁਰਾਣੀਆਂ ਪਾਰਟੀਆਂ ਨੂੰ ਮਨਫੀ ਨਹੀਂ ਕਰ ਸਕਦੇ, ਇੱਕੋ ਦੇ ਉੱਤੇ ਨਹੀਂ ਸਾਰਾ ਕੁਛ ਸਿੱਟ ਸਕਦੇ, ਜਾਂ ਜੋ ਵੀ ਪੰਥ ਦੇ ਹਾਲਾਤ ਆ ਉਹ ਤਾਂ ਸਪੈਸੀਫਿਕਲੀ ਇਹਨਾਂ ਦੇ ਉੱਤੇ ਪੈਂਦੇ ਹੀ ਆ। ਇਹ ਅੱਜ ਕਹਿਣ ਕਿ ਨਹੀਂ ਅਸੀਂ ਨਹੀਂ ਕੀਤਾ, ਉਹਨੇ ਕੀਤਾ, ਤੇ ਜੇ ਉਹਨਾਂ ਲੀਡਰਾਂ ਦੀ ਤੁਸੀਂ ਫੋਲੋ ਅਪ ਕੀਤਾ ਤਾਂ ਮੇਰਾ ਖਿਆਲ ਉਹਨਾਂ ਨੂੰ ਇਹ ਹੈ ਕਿ ਕੋਈ ਵੀ ਦੁੱਖ ਦਾ ਪ੍ਰਗਟਾਵਾ ਤੋਂ ਬਾਹਰ ਆ ਕੇ ਉਹਨਾਂ ਨੂੰ ਇਹ ਚਾਹਣਾ ਚਾਹੀਦਾ ਕਿ ਉਹਨਾਂ ਦੀਆਂ ਅੱਖਾਂ ਖੁੱਲ੍ਹਣੀਆਂ ਚਾਹੀਦੀਆਂ ਕਿ ਵੀ ਇਹ ਇਹਨਾਂ ਨੂੰ ਬਿਲਕੁਲ ਛੱਡ ਕੇ ਤੇ ਨਵੇਂ ਅਕਾਲੀ ਦਲ ਦੀ ਸਿਰਜਣਾ ਜਿਹੜੀ ਕਰਨੀ ਹੈ, ਉਹਨੂੰ ਸੁਰਜੀਤ ਕਰਨਾ ਜਿਹੜਾ ਅਕਾਲੀ ਦਲ ਨੂੰ, ਉਧਰ ਆਪਦਾ ਧਿਆਨ।
ਮੇਰਾ ਅਖੀਰਲਾ ਸਵਾਲ ਹੈ ਅਜੇਪਾਲ ਜੀ, ਤੁਸੀਂ ਬਹੁਤ ਡੀਪਲੀ ਚੀਜ਼ਾਂ ਨੂੰ ਸਮਝਾਉਂਦੇ ਹੋ। ਇਹ ਜਿਹੜਾ ਨਵਾਂ ਅਕਾਲੀ ਦਲ ਬਣਿਆ ਅੰਮ੍ਰਿਤਪਾਲ ਸਿੰਘ ਹੁਣਾਂ ਦਾ, ਇਹਦੇ ਨਾਲ ਇਸ ਕਾਟੋ ਕਲੇਸ਼ ਦੇ ਨਾਲ ਤੁਹਾਨੂੰ ਲੱਗਦਾ ਉਹਨੂੰ ਕੋਈ ਬੈਨੀਫਿਟ ਹੋਊਗਾ, ਜਾਂ ਜਿਹਦਾ ਜਿੱਥੇ ਕਿਤੇ ਉਹਦਾ ਗ੍ਰਾਫ ਹੈਗਾ ਉੱਥੇ ਕਰੂਗਾ, ਜਾਂ ਸਿਮਰਨਜੀਤ ਸਿੰਘ ਮਾਨ ਹੁਣਾਂ ਨੂੰ ਕੋਈ ਬੈਨੀਫਿਟ ਹੁੰਦਾ ਨਜ਼ਰ ਆ ਰਿਹਾ ਤੁਹਾਨੂੰ?
ਨਹੀਂ, ਮੈਨੂੰ ਲੱਗਦਾ ਨਹੀਂ ਹਾਲੇ ਤੱਕ ਹਨਾ। ਉਹ ਵੇਖੋ, ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਪੋਲਿਟਿਕਸ ਉਹ ਬਿਲਕੁਲ ਡਿਫਰੈਂਟ ਆ, ਉਹ ਤਾਂ ਖਾਲਿਸਤਾਨ ਨਾਲ ਹੈਗੀ ਆ, ਉਹ ਬੰਦੇ ਤਾਂ ਇੱਕ ਸਟੇਬਲ ਲਹਿਰ ਹੈਗੀ ਆ, ਉਹ ਤਾਂ ਸਿਰਫ ਇਹ ਕਹਿਣ ਵੈਲੀਡੇਟ ਕਰ ਸਕਦੇ ਕਿ ਵੇਖੋ ਇਹ ਗੱਲ ਸੀ।
ਨਵੇਂ ਅਕਾਲੀ ਦਲ ਨੂੰ ਲੱਗਦਾ ਤੁਹਾਨੂੰ ਕੋਈ ਇਸ ਕਾਟੋ ਕਲੇਸ਼ ਦਾ ਕੋਈ ਫਾਇਦਾ ਮਿਲੂਗਾ ਜਾਂ ਕੋਈ ਗ੍ਰਾਫ ਵਧਣਾ ਨਹੀਂਗਾ ਉਹਦਾ?
ਉਹਨਾਂ ਦੀ ਵੇਖੋ, ਉਹ ਤਾਂ ਉਹਨਾਂ ਦੀ ਲੀਡਰਸ਼ਿਪ ਤੇ ਆ ਹਨਾ ਕਿ ਉਸ ਪੱਧਰ ਦੀ ਉਹ ਲੀਡਰਸ਼ਿਪ ਦੇ ਸਕਦੇ ਆ, ਉਹ ਗੇਨ ਕਰ ਸਕਦੇ ਕਿ ਨਹੀਂ। ਪਰ ਹਲੇ ਹੁਣ ਪਿਛਲੇ ਕੁਝ ਦਿਨਾਂ 'ਚ ਕੁਝ ਨਜ਼ਰ ਆਇਆ ਨਹੀਂਗਾ, ਜਿਵੇਂ ਕਿ ਵੀ ਉਹ ਹਾਂ ਸ਼ਾਂਤ ਬੈਠੇ ਕਹਿ ਲਓ, ਪਰ ਉਹਦੇ ਵਿੱਚ ਕਈ ਡਿਸੀਜਨਸ ਵੀ ਹੋਣੇ ਆ ਵੇਖੋ ਨਾ, ਉਹਨਾਂ ਦੇ ਉੱਤੇ ਉਹ ਪ੍ਰੈਸ਼ਰਸ ਵੀ ਹੈਗੇ ਆ ਦੋ, ਤੇ ਉਹਨਾਂ ਡਿਸੀਜਨਸ ਦੇ ਪ੍ਰੈਸ਼ਰਸ ਚੌਦਾਂ ਪੰਦਰਾਂ ਤਰੀਕ ਤਾਂ ਉਹਨਾਂ ਦੀ ਇਸੇ 'ਚ ਹੀ ਆ ਜਾਣੀ ਆ। ਉਦੋਂ ਬਾਅਦ ਵੇਖੋ ਕੀ ਬਣਦੀ ਆ ਗੱਲ। ਉਹਦੇ ਵਿੱਚ ਬਹੁਤ ਫੋਰਸਸ ਤੇ ਬਹੁਤ ਫੈਕਟਰਸ ਇਨਵੋਲਵਡ ਹੈਗੇ ਆ ਕਿ ਉਹ ਕਿਵੇਂ ਮੂਵ ਕਰਦੇ ਆ। ਪਰ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਜਿਹੜੇ ਬੰਦੇ ਉਹਨੂੰ ਲੀਡ ਕਰ ਰਹੇ ਆ, ਉਹਨਾਂ ਦੀ ਸੂਝ-ਬੂਝ ਕਿੰਨੀ ਕੁ ਹੈਗੀ ਆ, ਕੀ ਉਹ ਦੇ ਸਕਦੇ ਆ ਇਹ ਜੀ ਹਾਲਾਤਾਂ 'ਚ ਕੋਈ ਲੀਡਰਸ਼ਿਪ, ਤੇ ਉਹ ਹਲੇ ਤੱਕ ਤਾਂ ਨਜ਼ਰ ਨਹੀਂ ਆਇਆ। ਆਪਾਂ ਵੇਖਦੇ ਹਾਂ ਪੰਦਰਾਂ ਤੋਂ ਬਾਅਦ ਕੀ ਕਰ ਸਕਦੇ ਆ।
Thank you Ajaypal ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।
ਵਾਹਿਗੁਰੂ ਜੀ ਕਾ Khalsa.
Thank you. Waheguru Khalsa, Waheguru ਫਤਿਹ। ਤਾਂ ਸਰਦਾਰ ਅਜੇਪਾਲ ਸਿੰਘ ਬਰਾੜ ਸਾਡੇ ਨਾਲ ਸੀਗੇ, ਸਿਆਸੀ ਮਾਹਰ ਨੇ, ਹਰ ਮਸਲੇ ਤੇ ਖੁੱਲ੍ਹ ਕੇ ਟਿੱਪਣੀ ਵੀ ਕਰਦੇ ਆ, ਡੀਪਲੀ ਚੀਜ਼ਾਂ ਜਾਣਦੇ ਨੇ। ਤਾਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਔਰ ਕਿਉਂਕਿ ਜਿਹੜਾ ਕਾਟੋ ਕਲੇਸ਼ ਚੱਲ ਰਿਹਾ, ਹਰ ਬੰਦਾ ਸਮਝਣਾ ਚਾਹੁੰਦਾ ਕਿ ਆਖਰਕਾਰ ਇਹ ਪਰਦੇ ਦੇ ਪਿੱਛੇ ਦੀ ਕਹਾਣੀ ਕੀ ਹੈ, ਇਹ ਚੱਲ ਕੀ ਰਿਹਾ, ਬਿਕਰਮ ਮਜੀਠੀਆ ਨੇ ਜਿਹੜੀ ਮੂਵ ਲਈ ਹੈ ਇਹਦਾ ਬੈਨੀਫਿਟ ਕਿਹਨੂੰ ਹੋਊਗਾ। ਔਰ ਫਿਲਹਾਲ ਲੱਗਦਾ ਨਹੀਂ ਹੈ ਕਿ ਅਕਾਲੀ ਦਲ ਉਸ ਤਰੀਕੇ ਨਾਲ ਕੋਈ ਰਿਵਾਈਵ ਕਰੂਗਾ, ਪਰ ਜਿਸ ਤਰੀਕੇ ਦੇ ਨਾਲ ਮਜੀਠੀਆ ਨੇ ਜਿਹੜੀ ਮੂਵ ਲਈ ਹੈ, ਇਹਨਾਂ ਨੇ ਕਿਹਾ ਕਿ ਮਜੀਠੀਆ ਨੂੰ ਵੀ ਇਹਦਾ ਕੋਈ ਇੰਨਾ ਬੈਨੀਫਿਟ ਹੁੰਦਾ ਹੋਇਆ ਨਜ਼ਰ ਨਹੀਂ ਆਉਣਾ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜ਼ਰੂਰ ਇਹਨਾਂ ਨੂੰ ਲੱਗਦਾ ਹੈ ਕਿ ਜੇ ਰੜਕਣ ਦੇ ਵਿੱਚੋਂ ਕੁਛ ਨਾ ਕੁਛ ਚੰਗਾ ਹੀ ਨਿਕਲ ਕੇ ਆਏਗਾ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab T V, Chandigarh.